ਦੇਸ਼ ਦੁਨੀਆ ਦੇ ਵਿੱਚ ਬੈਠੇ ਸਾਡੇ ਬਹੁਤ ਹੀ ਪਿਆਰੇ ਸਤਿਕਾਰਯੋਗ ਸਰੋਤਿਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਹਰ ਵਾਰ ਪ੍ਰੋਗਰਾਮ ਨੰਗੇ ਪੈਰਾਂ ਦਾ ਸਫ਼ਰ ਵਿੱਚ ਕਿਸੇ ਨਾ ਕਿਸੇ ਅਹਿਮ ਸ਼ਖਸੀਅਤ ਨੂੰ ਜੋ ਸੰਘਰਸ਼ ਦੇ ਰਾਹਾਂ ਤੇ ਚੱਲ ਕੇ ਆਪਣੀ ਮੰਜ਼ਿਲ ਨੂੰ ਪਾਉਂਦੇ ਆ, ਉਹਨਾਂ ਨੂੰ ਕੋਸ਼ਿਸ਼ ਹੁੰਦੀ ਹੈ ਤੁਹਾਡੇ ਰੂਬਰੂ ਪੇਸ਼ ਕਰੀਏ। ਅੱਜ ਜਦੋਂ ਅਸੀਂ ਸਾਡੀ ਸਰਕਾਰ ਦਾ ਸਲੋਗਨ ਪੜ੍ਹਦੇ ਹਾਂ, ਧੀਆਂ ਬਚਾਓ ਧੀਆਂ ਪੜ੍ਹਾਓ, ਤੇ ਧੀਆਂ ਬਚ ਕੇ ਧੀਆਂ ਪੜ੍ਹ ਜਾਂਦੀਆਂ, ਧੀਆਂ ਪੜ੍ਹ ਜਾਂਦੀਆਂ ਤੇ ਧੀਆਂ ਨੂੰ ਕੋਈ ਰੁਜ਼ਗਾਰ ਨਹੀਂ, ਕੋਈ ਉਹਨਾਂ ਦਾ ਭਵਿੱਖ ਨਹੀਂ। ਅਸੀਂ ਬਹੁਤ ਕੁਝ ਸੁਣਦੇ ਹਾਂ, ਬਾਬੇ ਨਾਨਕ ਤੋਂ ਸੁਣਦੇ ਹਾਂ ਕਿ ਸੋ ਕਿਉ ਮੰਦਾ ਆਖੀਏ ਜਿਤ ਜਨਮੇ ਰਜਾਨ। ਲੇਕਿਨ ਇਹ ਗੱਲਾਂ ਸਿਰਫ ਸਾਡੀਆਂ ਤਾਂ ਕਿਤਾਬਾਂ 'ਚ ਰਹਿ ਗਈਆਂ, ਸਾਡੇ ਗ੍ਰੰਥਾਂ 'ਚ ਰਹਿ ਗਈਆਂ। ਜਦੋਂ ਅਸੀਂ ਵਾਸਤਵਿਕਤਾ ਦੇਖਦੇ ਹਾਂ ਕਿ ਉਹਨਾਂ ਧੀਆਂ ਨੂੰ ਉਹ ਸਤਿਕਾਰ ਨਹੀਂ ਮਿਲਦਾ ਜਿਹਦੇ ਉਹ ਕਾਬਲ ਸੀ, ਉਹਨਾਂ ਮਾਵਾਂ ਨੂੰ ਉਹ ਸਤਿਕਾਰ ਨਹੀਂ ਮਿਲਦਾ ਜਿਹਦੀਆਂ ਕਾਬਲ ਸੀ, ਉਹਨਾਂ ਭੈਣਾਂ ਨੂੰ ਸਤਿਕਾਰ ਨਹੀਂ ਮਿਲਦਾ ਜਿਹਦਾ ਕਾਬਲ ਸੀ। ਦੇਣਾ ਕਿਹਨੇ ਆ? ਇਹ ਸਿਰਫ ਮਰਦ ਪ੍ਰਧਾਨ ਸਮਾਜ ਨੇ ਦੇਣਾ ਹੈਗਾ। ਔਰ ਮਰਦ ਪ੍ਰਧਾਨ ਸਮਾਜ ਦਾ ਇੱਕ ਨੈਤਿਕ ਫਰਜ਼ ਬਣਦਾ ਜੋ ਮਾਵਾਂ, ਭੈਣਾਂ, ਧੀਆਂ ਦਾ ਸਤਿਕਾਰ ਕਰਦੇ ਆ, ਤੇ ਫਿਰ ਉਹਨਾਂ ਨੂੰ ਇਹ ਵੀ ਚਾਹੀਦਾ ਕਿ ਜਿਹੜੀਆਂ ਟੈਲੈਂਟ ਹੈਗੀਆਂ, ਪ੍ਰਤਿਭਾਸ਼ਾਲੀ ਕੁੜੀਆਂ ਹੈਗੀਆਂ ਜਾਂ ਸਾਡੀਆਂ ਧੀਆਂ ਹੈਗੀਆਂ, ਜੇ ਉਹ ਸਾਡੇ ਸਾਹਮਣੇ ਆਉਂਦੀਆਂ, ਇੱਕ ਉਹਨਾਂ ਦਾ ਕੇਵਲ ਇਹ ਨਹੀਂ ਕੰਮ ਹੁੰਦਾ ਕਿ ਚਾਰ ਦੀਵਾਰੀ 'ਚ ਬਹਿਣਾ, ਚਾਰ ਦੀਵਾਰੀ ਤੋਂ ਬਾਹਰ ਨਿਕਲ ਕੇ ਜੇ ਕੋਈ ਨਵੇਂ ਰਾਹ ਢੂੰਡਦੀਆਂ, ਆਪਣੇ ਨਵੇਂ ਰਾਹ ਲੱਭਦੀਆਂ, ਤਾਂ ਉਹਨਾਂ ਨੂੰ ਸਾਨੂੰ ਮਾਰਗਦਰਸ਼ਕ ਬਣਨਾ ਚਾਹੀਦਾ, ਉਹਨਾਂ ਦਾ ਸਹਾਰਾ ਬਣਨਾ ਚਾਹੀਦਾ। ਸੋ ਮੈਂ ਇਸ ਤਰ੍ਹਾਂ ਦੇਖਦਾ ਕਿ ਇਸੇ ਹੀ ਲੜੀ ਦੇ ਤਹਿਤ ਪਿਛਲੇ ਤੁਸੀਂ ਦੇਖਿਆ ਹੋਣਾ ਸਾਡੇ ਪ੍ਰੋਗਰਾਮਾਂ ਦੇ ਵਿੱਚ ਦੇਖਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਸੰਘਰਸ਼ ਚੱਲ ਰਿਹਾ ਕਿ ਪੰਜਾਬ ਦੇ ਮਤਲਬ ਲਗਭਗ ਪੈਂਹਠ ਕਾਲਜ ਸਰਕਾਰੀ ਕਾਲਜ ਹੈਗੇ ਆ, ਜਿਨ੍ਹਾਂ ਦੇ ਵਿੱਚ ਅੱਸੀ ਤੋਂ ਵੱਧ ਪਰਸੈਂਟ ਪ੍ਰਾਧਿਆਪਕ ਹੈ ਨਹੀਂ, ਪ੍ਰੋਫੈਸਰ ਹੈ ਨਹੀਂ, ਉਹਦੇ ਬਹੁਤੇ 'ਚ ਪ੍ਰਿੰਸੀਪਲ ਹੀ ਹੈ ਨਹੀਂ, ਪ੍ਰਿੰਸੀਪਲ ਵੀ ਪੰਦਰਾਂ ਪਰਸੈਂਟ ਲੋਕਾਂ ਦੇ ਹੈਗੇ ਆ। ਔਰ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਉੱਥੇ ਪੜ੍ਹ ਰਹੇ ਵਿਦਿਆਰਥੀ ਹੈਗੇ ਆ, ਉਹਨਾਂ ਦਾ ਭਵਿੱਖ ਕਿਹੜੇ ਖਤਰੇ ਪੈ ਗਿਆ, ਉਹਨਾਂ ਦਾ ਵਰਤਮਾਨ ਕਿਹੜੇ ਖਤਰੇ ਪੈ ਗਿਆ। ਜਦੋਂ ਉੱਥੋਂ ਦੇ ਪ੍ਰੋਫੈਸਰਾਂ ਦਾ ਸ਼ੋਸ਼ਣ ਹੁੰਦਾ ਹੋਵੇ, ਅਧਿਆਪਕਾਂ ਦਾ ਸ਼ੋਸ਼ਣ ਹੁੰਦਾ ਹੋਵੇ, ਤੇ ਫਿਰ ਕਿਹੜੇ ਪਾਸੇ ਜਾਵਾਂਗੇ? ਸੁਪਰੀਮ ਕੋਰਟ ਦਾ ਇੱਕ ਕਥਨ ਹੈਗਾ ਕਿ ਇਹ ਕੌਮ ਦੇ ਨਿਰਮਾਤਾ ਹੁੰਦੇ ਨੇ, ਇਹ ਅਧਿਆਪਕ ਕਰਮਚਾਰੀ ਨਹੀਂ ਹੁੰਦੇ। ਉਹਨਾਂ ਸਰਕਾਰਾਂ ਨੂੰ ਹਦਾਇਤ ਕੀਤੀ ਸੀ ਸੁਪਰੀਮ ਕੋਰਟ ਨੇ ਵੀ ਕਰਮਚਾਰੀ ਨਾ ਮੰਨੋ ਇਹਨਾਂ ਨੂੰ, ਇਹਨਾਂ ਨੂੰ ਕੌਮ ਦੇ ਨਿਰਮਾਤਾ ਮੰਨੋ। ਲੇਕਿਨ ਕੌਮ ਦੇ ਨਿਰਮਾਤਾ ਅੱਜ ਆਪਣੇ ਹੱਕਾਂ ਅਧਿਕਾਰਾਂ ਲਈ ਸੜਕਾਂ 'ਤੇ ਰੁਲਦੇ ਫਿਰਦੇ ਆ, ਆਪਣੇ ਹੱਕਾਂ ਦੇ ਅਧਿਕਾਰਾਂ ਲਈ ਆਪਣੇ ਆਪ ਦੇ ਜੀਵਨ ਸਾਹ ਸੌਖੇ ਕਰਨ ਵਾਸਤੇ ਡਾਂਗਾਂ ਖਾਂਦੇ ਹਰ ਰੋਜ਼। ਸਾਡੀਆਂ ਜਿਹੜੇ ਲੜਕੇ ਹੈਗੇ ਉਹਨਾਂ ਦੀਆਂ ਪੱਗਾਂ ਰੁਲਦੀਆਂ, ਸਾਡੀਆਂ ਬੇਟੀਆਂ ਦੀਆਂ ਚੁੰਨੀਆਂ ਖਿੱਚੀਆਂ ਜਾਂਦੀਆਂ। ਇਹਨਾਂ ਹਾਲਾਤਾਂ ਦੇ ਵਿੱਚ ਉਹ ਸੰਘਰਸ਼ ਕਰਦੀ ਸਾਡੇ ਕੋਲ ਮਤਲਬ ਪ੍ਰੋਫੈਸਰ ਸਾਹਿਬ ਹੈਗੇ ਡਾਕਟਰ ਅੰਮ੍ਰਿਤ ਕੌਰ। ਡਾਕਟਰ ਅੰਮ੍ਰਿਤ ਕੌਰ ਨੂੰ ਅੱਜ ਹਾਕ ਮਾਰੀ ਸੀ, ਇਸ ਕਰਕੇ ਹਾਕ ਮਾਰੀ ਸੀ, ਮੈਂ ਉਹਨਾਂ ਨੂੰ ਸੰਘਰਸ਼ ਕਰਦੇ ਦੇਖਿਆ, ਮੈਂ ਉਹਨਾਂ ਨੂੰ ਥਾਣੇ 'ਚ ਬੈਠੇ ਵੇਖਿਆ, ਮੈਂ ਉਹਨਾਂ ਨੂੰ ਜ਼ਿੰਦਾਬਾਦ ਮੁਰਦਾਬਾਦ ਦੀ ਗੱਲਾਂ ਕਰਦੇ ਦੇਖਿਆ ਹੈਗਾ। ਉਹਨਾਂ ਦਾ ਬੜਾ ਵੱਡਾ ਜੀਵਨ ਆ। ਅੱਜ ਕੱਲ੍ਹ ਬੇਸ਼ੱਕ ਨਵਾਬ ਜੱਸਾ ਸਿੰਘ ਆਹਲੂਵਾਲੀਆ ਗੌਰਮੈਂਟ ਕਾਲਜ ਕਪੂਰਥਲਾ ਦੇ ਵਿੱਚ ਉਹ ਮਤਲਬ ਹਿਸਟਰੀ ਦੇ ਪ੍ਰੋਫੈਸਰ ਨੇ ਤੇ ਉਹ ਆਪਣਾ ਕੰਮ ਕਰ ਰਹੇ ਨੇ, ਲੇਕਿਨ ਹਿਸਟਰੀ ਦੇ ਪ੍ਰੋਫੈਸਰ ਨੇ, ਉਹ ਹਾਜ਼ਰੀ ਲੱਗਦੀ ਹੈ ਪ੍ਰੋਫੈਸਰ ਤੌਰ ਤੋਂ, ਲੇਕਿਨ ਉਹਨਾਂ ਨੂੰ ਜੋ ਉਹਨਾਂ ਦੀ ਕਮਾਈ ਕੀਤੀ ਹੈ ਉਸ ਕਮਾਈ ਦਾ ਉਹਨਾਂ ਨੂੰ ਅਜੇ ਤੱਕ ਫਲ ਨਹੀਂ ਮਿਲਿਆ। ਉਹਨਾਂ ਨੂੰ ਬੇਸਿਕ ਪੇ ਮਿਲ ਰਹੀ ਹੈਗੀ ਹੈ। ਗਿਆਰਾਂ ਸੌ ਅਠਵੰਜਾ ਦੇ ਵਿੱਚ ਸਾਰੀ ਉਮਰ ਸੰਘਰਸ਼ ਕੀਤਾ, ਪਹਿਲਾਂ ਸਕੂਲ ਅਧਿਆਪਕ ਰਹੇ, ਸਕੂਲ ਅਧਿਆਪਕ ਤੋਂ ਆ ਕੇ ਫਿਰ ਕਾਲਜ, ਵੱਖ ਵੱਖ ਡਿਫਰੈਂਟ ਕਾਲਜਾਂ ਦੇ ਵਿੱਚ, ਜਿੱਥੇ ਮਤਲਬ ਮਾਤਾ ਗੁਜਰੀ ਕਾਲਜ ਵੀ ਗਏ ਆ, ਫਿਰ ਉਸ ਤੋਂ ਬਾਅਦ ਖਾਲਸਾ ਕਾਲਜ ਅੰਮ੍ਰਿਤਸਰ ਵੀ ਪੜ੍ਹਾਇਆ, ਥੋੜ੍ਹਾ ਇੱਕ ਸਾਲ ਪੜ੍ਹਾਇਆ। ਵੱਖ ਵੱਖ ਧੱਕੇ ਖਾਧੇ ਮੈਂ ਸੋਚਦਾ, ਲੇਕਿਨ ਉਹ ਮਾਂ ਸਰਸਵਤੀ ਜਿਹੜੀ ਦਿਮਾਗ 'ਚ ਬੈਠੀ ਸੀ, ਜਿਹੜੀ ਜ਼ਿਹਨ 'ਚ ਬੈਠੀ ਸੀ, ਉਹਨੂੰ ਸੰਭਾਲ ਕੇ ਰੱਖਿਆ। ਉਹਨਾਂ ਦੀ ਇੱਕ ਤਮੰਨਾ ਸੀਗੀ ਕਿ ਉਹਨਾਂ ਨੇ ਜੇ ਪੀ ਐਚ ਡੀ ਵੀ ਕੀਤੀ ਹੈ, ਡਾਕਟਰੇਟ ਕੀਤੀ ਹੈਗੀ ਆ, ਤੇ ਉਹਨਾਂ ਨੇ ਸਿੱਖ ਇਤਿਹਾਸ 'ਤੇ ਕੀਤੀ ਆ, ਸਿੱਖ ਧਰਮ ਦੇ ਉੱਤੇ ਕੀਤੀ ਆ, ਵੀ ਤਾਂ ਕਿ ਮੈਂ ਆਪਣੇ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਇੱਕ ਅਧਿਆਪਕਾਂ ਦੇ ਤੌਰ 'ਤੇ ਉਹ ਮਾਰਗ ਦੇ ਸਕਾਂ ਜੋ ਸਾਡੇ ਗੁਰੂ ਨੇ ਦਿੱਤਾ ਹੈਗਾ, ਉਹ ਇਤਿਹਾਸ ਜਿਹੜਾ ਗੁਰਮਤਿ ਇਤਿਹਾਸ ਸਾਂਝਾ ਕਰ ਸਕਾਂ। ਤੇ ਇੱਕ ਆਦਰਸ਼ ਲੋਕ ਆਦਰਸ਼ ਲੈ ਕੇ ਪੈਦਾ ਹੁੰਦੇ ਆ, ਤੇ ਲੇਕਿਨ ਜਦੋਂ ਸਾਡੀਆਂ ਸਰਕਾਰਾਂ, ਸਾਡਾ ਸਿਸਟਮ ਉਹਨਾਂ ਨੂੰ ਨਹੀਂ ਸਾਹ ਲੈਣ ਦਿੰਦਾ, ਤਾਂ ਫਿਰ ਮੈਨੂੰ ਲੱਗਦਾ ਹੁੰਦਾ ਕਿ ਉਹ ਜਿਹੜੇ ਹੋਰ ਜਿਹੜੇ ਕੰਮ ਕਰਨ ਵਾਲੀਆਂ ਕੁੜੀਆਂ, ਉਹਨਾਂ ਦਾ ਮਨ ਟੁੱਟ ਜਾਂਦਾ ਹੈਗਾ। ਤੇ ਮੈਂ ਨਾ ਉਹਨਾਂ ਦੀ ਗੱਲ ਕਰਦਾ ਕਰਦਾ ਮੈਨੂੰ ਜਦੋਂ ਗੱਲ ਕਹਿੰਦੇ ਉਹ, ਤੇ ਕਹਿੰਦੇ ਉਮਰਾਂ ਬੀਤ ਗਈਆਂ ਸਰਕਾਰੀ ਨੌਕਰੀ ਦੀਆਂ ਅੜੀਕ ਅੜੀਕਾਂ ਨੂੰ, ਉਮਰਾਂ ਬੀਤ ਗਈਆਂ ਸਰਕਾਰੀ ਨੌਕਰੀ ਦੀਆਂ ਅੜੀਕਾਂ ਨੂੰ, ਮਿਲ ਗਈ ਤਾਂ ਭੁਗਤ ਰਹੀ ਹਾਂ ਕਚਹਿਰੀ ਵਿੱਚ ਤਰੀਕਾਂ ਨੂੰ। ਆਹ ਹਾਲਤ ਹੈਗੀ ਆ, ਅਸੀਂ ਉਹਨਾਂ ਹਾਲਾਤਾਂ ਦੇ ਵਾਬਸਤਾ ਹੁੰਦੇ ਹਾਂ। ਤੇ ਸੋ ਅੱਜ ਮੈਂ ਬੇਸ਼ੱਕ ਸ਼ੁਕਰਗੁਜ਼ਾਰ ਹਾਂ ਡਾਕਟਰ ਅੰਮ੍ਰਿਤਾ ਅੰਮ੍ਰਿਤ ਕੌਰ ਜੀ, ਤੁਸੀਂ ਸਾਡੀ ਹਾਕ ਨੂੰ ਹੰਗਾਰਾ ਦਿੱਤਾ ਤੇ ਮੈਨੂੰ ਬਹੁਤ ਚੰਗਾ ਲੱਗਾ, ਕਿਉਂਕਿ ਮੇਰੀ ਤਮੰਨਾ ਸੀਗੀ ਕਿ ਇਹ ਸੰਘਰਸ਼ ਕਰਦੇ ਲੋਕ ਜਿਹੜੇ ਜਿਹੜੇ ਲੜਦੇ ਲੋਕ ਆਪਣੇ ਹੱਕਾਂ ਲਈ ਆ, ਉਹਨਾਂ ਦੇ ਵਿੱਚੋਂ ਕੋਈ ਕੱਢ ਕੇ ਲਿਆਵਾਂ ਤਾਂ ਕਿ ਉਹਦੀ ਆਵਾਜ਼ ਜਿਹੜੀ ਹੈ ਤੁਹਾਡੇ ਇੱਕ ਪੂਰੇ ਗਿਆਰਾਂ ਸੌ ਅਠਵੰਜਾ ਜਿਹੜੇ ਪ੍ਰੋਫੈਸਰ ਤੇ ਉਹ ਲਾਇਬ੍ਰੇਰੀ ਦੀ ਆਵਾਜ਼ ਆ, ਉਹ ਕਿਸੇ ਬੋਲੇ ਕੰਨਾਂ ਜਾਵੇ, ਉਹ ਢੋਲ ਖੜੀਏ ਕੁੰਭਕਰਨੀ ਇਹ ਨੀਂਦ ਸੁੱਤੀ ਸਰਕਾਰ ਨੂੰ ਪਤਾ ਲੱਗੇ।
Thank you sir. ਹਾਂਜੀ। ਹਾਂਜੀ। ਹਾਂਜੀ, ਬਿਲਕੁਲ।
ਤੇ ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ।
Thank you sir, thank you.
ਹਾਂ, ਤੇ ਤੁਸੀਂ ਮੈਨੂੰ ਥੋੜ੍ਹਾ ਆਪਣਾ ਨਾ ਪਿਛੋਕੜ ਦੱਸੋ ਕਿ ਉਹ ਤਰਨ ਤਾਰਨ ਮਾਝੇ ਦੀ ਧਰਤੀ ਦੀ ਇਹ ਬੇਟੀ, ਤੇ ਤੁਸੀਂ ਸੁਪਨਾ ਕਿੱਦਾਂ ਲਿਆ ਇੱਕ ਆਮ ਸਧਾਰਨ ਘਰ ਦੇ ਵਿੱਚ, ਇੱਕ ਕਿਰਤੀ ਘਰ ਦੇ ਵਿੱਚ ਤੇ ਜਨਮ ਲੈਣਾ, ਫਿਰ ਉਹ ਕਿਤਾਬਾਂ ਦੇ ਨਾਲ ਜੁੜਨਾ ਤੇ ਫਿਰ ਤੁਸੀਂ ਇਸ ਮੁਕਾਮ ਤੇ ਪੁੱਜਣਾ, ਇਹ ਸ਼ੁਰੂਆਤ, ਇਹ ਸੁਪਨਾ ਕਿੱਦਾਂ ਲਿਆ ਸੀ ਤੁਸੀਂ?
ਹਾਂਜੀ। ਇਹ ਸੁਪਨਾ ਮੇਰਾ ਲੈਣ ਦਾ ਜਿਹੜਾ ਬੇਸ ਇਹ ਸੀਗਾ ਕਿ ਜਿਸ ਤਰ੍ਹਾਂ this is God gifted for me, ਕਿ ਮੈਨੂੰ ਸ਼ੁਰੂ ਤੋਂ ਹੀ ਪੜ੍ਹਨ ਦਾ ਸ਼ੌਂਕ ਸੀਗਾ। ਜਿਸ ਤਰ੍ਹਾਂ ਆਪਣਾ ਬਚਪਨ 'ਚ ਦੇਖਦੇ ਹਾਂ ਕਿ ਕਈ ਬੱਚੇ ਸਕੂਲ ਜਾਣ ਲੱਗਿਆ ਰੋਂਦੇ ਆ, ਤਾਂ ਮੇਰੇ ਪੇਰੈਂਟਸ ਮੈਨੂੰ ਕਹਿੰਦੇ ਸੀਗੇ, ਜਦੋਂ ਅਸੀਂ ਤੈਨੂੰ ਸਕੂਲ ਭੇਜਦੇ ਸਾਂ ਤੂੰ ਮਤਲਬ ਕਿ ਖੁਸ਼ ਹੋ ਕੇ ਜਾਂਦੀ ਸੀਗੀ। ਈਵਨ ਕਦੀ ਵੀ ਨਹੀਂ ਰੋਏ ਸਕੂਲ ਜਾਣ ਲੱਗਿਆ। ਔਰ ਜਿੰਨੀਆਂ ਵੀ ਮੈਂ ਕਲਾਸਾਂ ਹੁਣ ਤੱਕ ਪਾਸ ਕੀਤੀਆਂ, ਤਕਰੀਬਨ first second first second position ਹੀ ਹਾਸਲ ਕੀਤੀ।
ਹੂੰ
ਔਰ ਆਪਣੀ ਲਾਈਫ 'ਚ ਨਾ ਮੈਂ ਕਦੀ ਟਿਊਸ਼ਨ ਪੜ੍ਹੀ, ਨਾ ਮੈਂ ਮੇਰੀ ਕਦੀ ਕੋਈ ਸਪਲੀ ਆਈ, ਔਰ ਪੂਰਾ ਸੈਂਟ ਪਰਸੈਂਟ ਆਪਣੀ ਮਿਹਨਤ ਕਰਕੇ ਆਪਣਾ ਬੈਸਟ ਦਿੱਤਾ। ਔਰ ਨਾਲ ਹੀ ਜਿਹੜੀ ਫਿਰ ਸੰਘਰਸ਼ ਦੀ ਕਹਾਣੀ ਵੀ ਨਾਲ ਹੀ ਤੁਰ ਪੈਂਦੀ ਆ।
ਹੂੰ
ਜਦੋਂ ਮੇਰੇ ਫਾਦਰ ਸਾਹਿਬ ਜਿੰਦਾ ਸੀਗੇ ਤਾਂ ਕਾਫੀ ਅੱਛੀ ਲਾਈਫ ਸੀਗੀ ਉਦੋਂ, ਪਰ ਉਹਨਾਂ ਦੀ ਡੈਥ ਤੋਂ ਬਾਅਦ ਥੋੜ੍ਹਾ ਇਕਨੋਮਿਕ ਸਿਸਟਮ ਡਾਊਨ ਹੋ ਗਿਆ ਘਰ ਦਾ। ਫਿਰ ਜਿਸ ਤਰ੍ਹਾਂ ਮੈਨੂੰ ਪੜ੍ਹਨ ਦਾ ਸ਼ੌਂਕ ਸੀ, ਜਿਸ ਤਰ੍ਹਾਂ ਕਹਿੰਦੇ ਕਿ ਕਿਸਮਤ ਵੀ ਪੰਜ ਪਰਸੈਂਟ ਕੰਮ ਕਰਦੀ, ਜੇ ਪੜ੍ਹਨ ਦਾ ਸ਼ੌਂਕ ਹੋਵੇ ਤਾਂ ਕੋਈ ਨਾ ਕੋਈ ਰਸਤਾ ਬਣਦਾ ਹੀ ਜਾਂਦਾ। ਸੋ ਮੈਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦੀ, ਬਾਅਦ 'ਚ ਮੇਰੇ ਪੇਰੈਂਟਸ ਦੀ, ਫਿਰ ਮੇਰੇ ਟੀਚਰਸ ਦੀ ਕਿ ਜਿਨ੍ਹਾਂ ਨੇ ਇੱਕ ਰਸਤਾ ਪ੍ਰੋਵਾਈਡ ਕੀਤਾ ਔਰ ਫਿਰ ਮੇਰਾ ਪੜ੍ਹਨ ਦਾ ਸ਼ੌਂਕ ਨਾਲ ਦੀ ਨਾਲ ਪੂਰਾ ਹੁੰਦਾ ਗਿਆ। ਇਸੇ ਤਰ੍ਹਾਂ ਦੇਖੋ, ਮੈਂ ਬੀ ਏ ਤੋਂ ਬਾਅਦ ਬੀ ਐਡ ਕੀਤੀ।
ਹੂੰ
ਬੀ ਐਡ ਤੋਂ ਬਾਅਦ ਫਿਰ ਮੈਂ ਮਤਲਬ ਕਿ ਘਰ ਦੀ ਘਰ ਦੀ ਹਾਲਾਤ ਦੇਖ ਕੇ ਜੋਬ ਕਰਨੀ ਸ਼ੁਰੂ ਕਰਤੀ ਔਰ ਫਿਰ ਇਹ ਜਿਹੜਾ ਮੇਰਾ ਪੜ੍ਹਨ ਦਾ ਜਜ਼ਬਾ ਨਾ, ਇਹ ਖਤਮ ਨਾ ਹੋਇਆ।
ਹੂੰ ਦੋ ਐਮ ਏ ਵੀ ਕੀਤੀਆਂ ਤੁਸੀਂ?
ਹਾਂਜੀ ਹਾਂਜੀ ਦੋ ਐਮ ਏ ਕੀਤੀਆਂ। ਉਹੀ ਮੈਂ ਤੁਹਾਨੂੰ ਦੱਸ ਰਹੀ ਕਿ ਬੀ ਐਡ ਕਰਨ ਤੋਂ ਬਾਅਦ ਸਕੂਲ ਜਦੋਂ ਮੈਂ ਜੁਆਇਨ ਕੀਤਾ, ਮੇਰਾ ਐਕਸਪੀਰੀਅੰਸ ਜਿਹੜਾ ਟੀਚਿੰਗ ਐਕਸਪੀਰੀਅੰਸ ਆ ਨਾ, ਨਰਸਰੀ ਦੇ ਬੱਚੇ ਤੋਂ ਲੈ ਕੇ ਐਮ ਏ ਦੇ ਸਟੂਡੈਂਟ ਤੱਕ ਨੂੰ ਪੜ੍ਹਾਇਆ ਹੋਇਆ ਮੈਂ ਹੁਣ ਤੱਕ ਦਾ ਸਾਰਾ।
ਹੂੰ ਹੂੰ ਵਾਹ, ਹੂੰ
ਹਾਂਜੀ, ਔਰ ਬੀ ਐਡ ਕਰਨ ਤੋਂ ਬਾਅਦ ਜੋਬ ਕਰਦਿਆਂ ਕਰਦਿਆਂ ਫਿਰ ਮੈਂ ਆਪਣਾ ਸਟੱਡੀ ਦਾ ਸ਼ੌਂਕ ਵੀ ਕੰਟੀਨਿਊ ਰੱਖਿਆ। ਦੋ ਐਮ ਏ ਕੀਤੀਆਂ, ਐਮ ਐਡ ਕੀਤੀ ਮੈਂ। ਫਿਰ ਐਮ ਐਡ ਕਰਨ ਤੋਂ ਬਾਅਦ ਇਸ ਤਰ੍ਹਾਂ ਮੈਨੂੰ ਸਕੂਲ ਲੈਵਲ ਤੋਂ ਥੋੜ੍ਹਾ ਜਿਹਾ ਇਹ ਮਨ 'ਚ ਸ਼ੌਂਕ ਪੈਦਾ ਹੋਇਆ ਕਿ ਕਾਲਜ ਲੈਵਲ 'ਤੇ ਜਾਣਾ ਚਾਹੀਦਾ। ਇਸ ਵਾਸਤੇ ਮੈਂ ਬੇਹੱਦ ਸਟਰਗਲ ਕੀਤਾ ਔਰ ਫਿਰ ਮੈਂ ਐਮ ਫਿਲ ਵਾਸਤੇ ਟੈਸਟ ਦਿੱਤਾ ਗੁਰੂ ਨਾਨਕ ਦੇਵ ਯੂਨੀਵਰਸਿਟੀ। ਉਦੋਂ ਮੇਰੇ ਫਾਦਰ ਸਾਹਿਬ ਨਹੀਂ ਸੀ ਦੁਨੀਆ ਦੇ ਵਿੱਚ, ਬੜੀ ਮੁਸ਼ਕਲ ਆਈ ਸੀ ਫੀਸ ਦੇਣ ਵਾਸਤੇ, ਪਰ ਮੇਰੇ ਮਦਰ, ਉਹਨਾਂ ਨੂੰ ਮੈਂ ਸੈਲਿਊਟ ਕਰਦੀ ਇਸ ਚੈਨਲ ਦੇ ਥਰੂ, ਭਾਵੇਂ ਉਸ ਦੁਨੀਆ ਵਿੱਚ ਨਹੀਂ ਰਹੇ, ਤਾਂ ਉਹਨਾਂ ਨੇ ਆਪਣਾ ਵਿਡੋ ਦਾ ਸਰਟੀਫਿਕੇਟ ਉੱਥੇ ਯੂਜ਼ ਕਰਕੇ ਫਿਰ ਮੇਰਾ ਖਰਚਾ ਪੂਰਾ ਕੀਤਾ।
ਕਿਆ ਬਾਤ।
ਹਾਂਜੀ, ਦੇਖੋ ਫਿਰ ਮਿਹਨਤ ਤਾਂ ਚਲੋ ਮੈਂ ਕੀਤੀ ਹੈ ਨਾ, ਮਿਹਨਤ ਦੇ ਸਿਰ 'ਤੇ ਫਿਰ ਮੇਰੇ ਰਿਸਪੈਕਟਡ ਪ੍ਰੋਫੈਸਰ ਸੁਲੱਖਣ ਸਿੰਘ, ਜਿਨ੍ਹਾਂ ਕੋਲ ਮੈਂ ਐਮ ਫਿਲ ਪੀ ਐਚ ਡੀ ਕੀਤੀ, ਤਾਂ ਫਿਰ ਉਹਨਾਂ ਨੇ ਬਹੁਤ ਮੋਟੀਵੇਟ ਕੀਤਾ। ਕਹਿੰਦੇ ਕਿ ਟੀਚਰ ਦੀ ਮੋਟੀਵੇਸ਼ਨ ਵੀ ਸਟੂਡੈਂਟ ਨੂੰ ਬਹੁਤ ਅੱਗੇ ਲੈ ਜਾਂਦੀ ਆ।
ਹੂੰ ਹੂੰ
ਉਹਨਾਂ ਮੈਨੂੰ ਜਿਸ ਤਰ੍ਹਾਂ ਕਿਹਾ ਕਿ ਅੰਮ੍ਰਿਤ, ਇਸ ਤਰ੍ਹਾਂ ਮਿਹਨਤ ਕਰਨੀ, ਇੱਥੋਂ ਇਹ ਬੁੱਕ ਲੈ ਕੇ ਆਉਣੀ। ਜਿਵੇਂ ਮੈਨੂੰ ਉਹਨਾਂ ਕਹਿੰਦੇ ਕਿ ਅਕਸਰ ਕਿ ਇਹ ਵਾਲੀ ਬੁੱਕ ਮੈਨੂੰ ਚਾਹੀਦੀ ਲਾਇਬ੍ਰੇਰੀ ਚੋਂ, ਤਾਂ ਮੈਂ ਚਾਰ ਬੁੱਕਸ ਉਹਨਾਂ ਨੂੰ ਲੱਭ ਕੇ ਦਿਖਾਉਂਦੀ ਸੀਗੀ।
ਹੂੰ
ਔਰ ਫਿਰ ਇੰਨਾ ਅੱਛਾ ਉਹਨਾਂ ਜਿਸ ਤਰ੍ਹਾਂ ਮੇਰਾ ਇੰਟਰਸਟ ਪੁੱਛਿਆ ਰਿਸਰਚ ਦੇ ਲੈਵਲ 'ਤੇ ਮੈਂ ਦੱਸਾਂ ਤਾਂ ਮੇਰਾ ਬੜਾ ਇੰਟਰਸਟ ਸੀਗਾ ਮੈਂ ਸਿੱਖ ਗੁਰੂ ਸਾਹਿਬਾਨ ਦੇ ਉੱਪਰ ਕੰਮ ਕਰਾਂ। ਇਹ ਸ਼ੁਰੂ ਤੋਂ ਹੀ, ਪਤਾ ਨਹੀਂ ਇਹਦਾ ਆਨਸਰ ਹੀ ਨਹੀਂ ਮੈਂ ਦੇ ਸਕਦੀ। I think this is God gifted for me. ਔਰ ਫਿਰ ਮੈਨੂੰ ਅੱਗੇ ਰਸਤਾ ਮਿਲ ਗਿਆ, ਐਮਫਿਲ ਕੀਤੀ, ਐਂਟਰੈਂਸ ਟੈਸਟ ਦੇ ਕੇ ਐਮਫਿਲ ਕੀਤੀ, ਮਿਹਨਤ ਕੀਤੀ ਔਰ ਮੈਂ ਯੂਨੀਵਰਸਿਟੀ ਦੇ ਜਿਹੜੇ ਓਲਡ ਸਟੂਡੈਂਟਸ ਉਹਨਾਂ ਵਿੱਚ ਮੇਰਾ ਚੌਦ੍ਹਵਾਂ ਰੈਂਕ ਸੀਗਾ ਉਸ ਵੇਲੇ।
ਹੂੰ
ਤਾਂ ਉਸ ਵਿੱਚ ਚਲੋ ਇੱਕ ਜਗ੍ਹਾ ਮਿਲ ਗਈ, ਰਸਤਾ ਬਣ ਗਿਆ, ਮਿਹਨਤ ਕੀਤੀ ਕਾਫੀ। ਫਿਰ ਪੀ ਐਚ ਡੀ ਦਾ ਐਂਟਰੈਂਸ ਟੈਸਟ ਮੈਂ ਉਹ ਫਸਟ ਕਲਾਸ 'ਚ ਪਾਸ ਕੀਤਾ। ਇਸ ਤੋਂ ਬਾਅਦ ਜਿੰਨੀ ਵੀ ਅੱਗੇ ਸਟੱਡੀ ਆ, ਜਿੰਨਾ ਵੀ ਕੰਮ ਮੈਂ ਹੁਣ ਤੱਕ ਕੀਤਾ, ਉਹ ਸਾਰਾ ਮੇਰਾ ਟੈਸਟ ਬੇਸ ਹੀ ਆ। ਫਿਰ ਮੈਂ ਕੰਪੀਟੀਸ਼ਨ ਟੈਸਟ ਵੀ ਨਾਲ ਨਾਲ ਤਿਆਰੀ ਕਰਦੀ ਰਹੀ ਔਰ ਯੂ ਜੀ ਸੀ ਨੈਟ ਦੀ ਤਿਆਰੀ ਮੈਂ ਕਰਦੀ ਰਹੀ, ਅਜੇ ਵੀ ਚਲੋ ਮੈਂ ਕਰ ਰਹੀ ਹਾਂ। ਔਰ ਐਮ ਫਿਲ, ਪੀ ਐਚ ਡੀ ਸਾਰੀ ਪੂਰੀ ਮਤਲਬ ਫੁੱਲ ਮਿਹਨਤ, ਰਾਤਾਂ ਜਾਗ, ਜਿਵੇਂ ਜਗਰਾਤੇ ਵਾਲਾ ਹਿਸਾਬ ਲਗਾ ਲਓ। ਵੀ ਅੱਖਾਂ ਵੀ ਕਾਲੀਆਂ ਇਸੇ ਕਰਕੇ ਹੋ ਗਈਆਂ ਕਿ ਨਹੀਂ ਮਿਹਨਤ ਕਰਨੀ ਜੋ ਮਰਜ਼ੀ ਹੋ ਜਾਏ। ਸਟਿਲ ਵੀ ਮੇਰਾ ਮਿਹਨਤ ਕਰਨ ਵਾਲਾ ਹੀ ਨੇਚਰ ਆ, ਭਾਵੇਂ ਮੈਂ ਸਟੱਡੀ ਟੀਚ ਕਰ ਰਹੀ ਹਾਂ, ਪਰ ਹੁਣੇ ਮੈਂ ਮੈਨੂੰ ਜੇ ਰਾਤ ਜਾਗਣਾ ਪਵੇ ਨਾ ਤਾਂ ਮੈਂ ਉਹਦੇ 'ਚ ਕੋਈ ਗੁਰੇਜ਼ ਨਹੀਂ ਕਰਦੀ।
ਬ- ਡਾਕਟਰ ਅੰਮ੍ਰਿਤ, ਗੱਲ ਹੈਗੀ ਹੈ ਕਿ ਮੈਂ ਤਰਨ ਤਾਰਨ ਨੂੰ ਤੁਸੀਂ ਬਿਲੋਂਗ ਕਰਦੇ ਹੋ, ਬੜੀ ਜ਼ਰਖੇਜ਼ ਤੇ ਪਵਿੱਤਰ ਧਰਤੀ ਹੈ ਜਿਹੜੀ ਗੁਰੂ ਸਾਹਿਬ ਦੇ ਚਰਨ ਛੋਹ ਧਰਤੀ ਪ੍ਰਾਪਤ ਹੈਗੀ ਹੈ।
ਹਾਂਜੀ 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 ਬਿਲਕੁਲ ਜੀ। ਹਾਂਜੀ ਹਾਂਜੀ
ਤੇ ਕੁਦਰਤੀ ਗੱਲ ਹੈਗੀ ਹੈ ਕਿ ਗੁਰੂ ਅਰਜਨ ਦੇਵ ਅ, ਸਾਹਿਬ ਦੀ ਕਿਰਪਾ ਮੈਂ ਸਮਝਦਾ ਕਿ ਉਹਨਾਂ ਦੀ ਬਾਣੀ ਦੀ ਕਿਰਪਾ, ਉਹਨਾਂ ਦੇ ਜੀਵਨ ਦੀ ਕਿਰਪਾ, ਜੀਵਨ ਦਰਸ਼ਨ ਦੀ ਕਿਰਪਾ ਕਿ ਜਿੱਥੇ ਸੰਘਰਸ਼ ਵੀ ਆ ਉੱਥੇ ਤੇਰਾ ਭਾਣਾ ਵੀ ਆ, ਮੰਨਣਾ ਪੈਂਦਾ ਨਾ।
ਹਾਂਜੀ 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 ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਕਿੰਨੇ ਤਸੀਹੇ ਝੱਲ ਕੇ ਕਿ ਤੇਰਾ ਭਾਣਾ ਮਿੱਠਾ ਲੱਗੇ।
ਹਾਂਜੀ ਹਾਂਜੀ ਬਿਲਕੁਲ ਸਰ।
ਮੈਨੂੰ ਲੱਗਦਾ ਕਿ ਉਹ ਗੁੜ੍ਹਤੀ ਆ ਜਿਹਦੇ ਕਰਕੇ ਤੁਸੀਂ ਮਤਲਬ ਸੰਘਰਸ਼ ਦੇ ਨਾਲ ਨਾਲ ਉਹਦਾ ਭਾਣਾ ਵੀ ਮੰਨਦੇ ਆ, ਡਾਂਗਾਂ ਵੀ ਖਾਂਦੇ ਆ, ਧੱਕੇ ਵੀ ਖਾਂਦੇ ਆ, ਫਿਰ ਵੀ ਅੱਗੇ ਵੱਧਦੇ ਆ, ਠੀਕ ਹੈ ਨਾ?
ਹਾਂਜੀ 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 ਬਿਲਕੁਲ, ਐਗਜ਼ੈਕਟਲੀ, ਬਿਲਕੁਲ ਬਿਲਕੁਲ।
ਕਿਉਂ ਗੁਰੂ ਅਰਜਨ ਸਾਹਿਬ ਦੀ ਗੁੜ੍ਹਤੀ ਇੱਦਾਂ ਦੀ ਮਿਲ ਚੁੱਕੀ ਆ।
ਹਾਂਜੀ ਹਾਂਜੀ ਬਿਲਕੁਲ।
ਤੇ ਤੁਸੀਂ ਆਪਣੇ ਐਮਫਿਲ ਦੀ ਥੀਸਿਸ ਦੇ ਵਿੱਚ ਉਹਨਾਂ ਨੇ ਸਾਨੂੰ ਇੱਕ ਬੁੱਕ ਦਿੱਤੀ ਹੈ, ਤੇ ਉਸ ਤੋਂ ਬਾਅਦ ਕੀ ਨਾਂ ਹੈ ਕਿਤਾਬ ਦਾ ਸੀ ਉਹਦਾ?
ਹਾਂਜੀ ਹਾਂਜੀ ਮੇਰੀ ਬੁੱਕ ਦਾ ਨਾਮ ਹੈਗਾ ਜੀ Guru Arjan Dev and the Foundation of New Townships.
Okay, ਹਾਂਜੀ ਹਾਂਜੀ।
ਹਾਂਜੀ, and related to my MPhil dissertation.
ਕੀ ਉੱਤੇ ਕਹਿਣਾ ਚਾਹੁੰਦੇ ਸੀ ਤੁਸੀਂ?
ਹਾਂਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਇਸ ਬੁੱਕ ਦੇ ਸੰਬੰਧ ਵਿੱਚ ਕਿ ਇਹ ਸਿਰਫ ਗੁਰੂ ਅਰਜਨ ਦੇਵ ਜੀ ਦੇ ਵਸਾਏ ਸ਼ਹਿਰਾਂ ਦੇ ਉੱਪਰ ਆ, ਔਰ ਪਹਿਲੇ ਗੁਰੂ ਸਾਹਿਬ ਦਾ ਵੀ ਜ਼ਿਕਰ ਕੀਤਾ, ਕਿਉਂਕਿ ਜਿਹੜਾ ਅਰਬਨਾਈਜੇਸ਼ਨ ਦਾ ਪ੍ਰੋਸੈਸ ਗੁਰੂ ਨਾਨਕ ਸਾਹਿਬ ਤੋਂ ਹੀ ਚੱਲ ਪੈਂਦਾ।
ਹੂੰ
ਜਦੋਂ according to Pashaura Singh's work, Life and Work of Guru Arjan Dev, ਤਾਂ ਉਹ ਇਹ ਰਾਈਟਰ ਲਿਖਦਾ ਕਿ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਡਿਸੀਜਨ, ਜਦੋਂ ਕਰਤਾਰਪੁਰ ਰਹਿੰਦੇ ਨੇ ਆਪਣੇ ਲਾਸਟ ਡੇਜ਼ ਦੇ ਵਿੱਚ, ਤਾਂ ਉਦੋਂ ਉਹਨਾਂ ਇੱਕ ਫੈਸਲਾ ਲੈ ਲਿਆ ਸੀਗਾ ਕਿ ਇੱਥੇ ਕੋਈ ਨਾ ਕੋਈ ਸੈਟਲਮੈਂਟ ਜਿਹੜੀ ਉਹਨੂੰ ਜਿਹੜਾ ਅਰਬਨਾਈਜ਼ ਕਰਨਾ। ਸੋ ਇਸ ਤਰ੍ਹਾਂ ਇਸ ਪਵਿੱਤਰ ਧਰਤੀ ਦਾ ਨਾਮ ਕਰਤਾਰਪੁਰ ਰਾਵੀ, ਜਿਸ ਨੂੰ ਕੋਰੀਡੋਰ ਦੇ ਥਰੂ ਦੇਖਦੇ ਹਾਂ ਕਿ ਸਾਨੂੰ ਜਿਹੜਾ ਪਾਸਪੋਰਟ we I think use ਨਹੀਂ ਕਰਨਾ ਪੈਂਦਾ, ਤਾਂ ਇਹ ਪਹਿਲਾ ਟਾਊਨ ਸੀ ਜਿਹੜਾ ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਫਾਊਂਡ ਕੀਤਾ।
ਹੂੰ
ਟਾਊਨ ਮੀਨਸ ਨਾ ਵਿਲੇਜ ਤੇ ਨਾ ਮੈਗਾ ਸਿਟੀ, ਹਾਂ, ਮਿਡਲ ਸੈਟਲਮੈਂਟ।
ਬਿਲਕੁਲ, ਕਸਬਾ, ਕਸਬਾ, ਹਾਂ ਕਸਬਾ ਕਹਿੰਦੇ ਪੰਜਾਬੀ 'ਚ ਆਪਾਂ।
ਹਾਂਜੀ ਹਾਂਜੀ ਹਾਂਜੀ। ਫਿਰ ਇਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਤੱਕ ਇਹ ਬੁੱਕ ਜਿਹੜੀ ਮੇਰੀ ਕਵਰ ਕਰਦੀ ਕਿ ਕਿਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਨੇ ਫਿਰ ਖਡੂਰ ਸਾਹਿਬ ਦੀ ਸੈਟਲਮੈਂਟ, ਖਡੂਰ ਸਾਹਿਬ ਵਸਾਇਆ ਨਹੀਂ ਗੁਰੂ ਸਾਹਿਬ ਨੇ, ਔਰ ਇਸ ਜਗ੍ਹਾ ਜਦੋਂ ਗੁਰੂ ਸਾਹਿਬ ਰਹੇ ਨੇ ਉਹਨਾਂ ਕਿਸ ਤਰੀਕੇ ਨਾਲ ਡਿਵੈਲਪਮੈਂਟ ਕੀਤੀ।
ਹੂੰ
ਔਰ ਜੇ ਅਸੀਂ ਖਡੂਰ ਸਾਹਿਬ ਦਾ ਇਤਿਹਾਸ ਦੇਖੀਏ ਨਾ, I think this is the first educational center in Sikhism.
ਵਾਹ ਜੀ,
ਜਦੋਂ ਗੁਰਮੁਖੀ ਲਿਪੀ ਦਾ ਇੱਥੇ ਵਿਕਾਸ ਕਰਦੇ ਨੇ, ਬੱਚਿਆਂ ਨੂੰ ਪੜ੍ਹਾਉਂਦੇ ਨੇ, ਇੱਕ ਟੀਚਰ ਨੂੰ ਟੀਚ ਕਰਨ ਵਾਸਤੇ ਟਿਪਸ ਵੀ ਮਿਲ ਜਾਂਦੇ ਗੁਰੂ ਸਾਹਿਬ ਤੋਂ ਕਿ ਕਿਸ ਤਰ੍ਹਾਂ ਇੱਕ ਡੈਡੀਕੇਸ਼ਨ ਆਪਣਾ ਕੰਮ ਜਿਹੜਾ ਸੀ ਕਰਨਾ।
ਬਿਲਕੁਲ ਜੀ, ਹੂੰ, ਸ਼ਾਬਾਸ਼। ਹੂੰ
ਇਸ ਤਰ੍ਹਾਂ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਨਾਲ ਸੰਬੰਧਿਤ, ਇਹਨਾਂ ਦਾ ਸਭ ਦਾ ਜ਼ਿਕਰ ਮੇਰੀ ਬੁੱਕ ਵਿੱਚ ਹੈਗਾ।
ਹੂੰ ਹੂੰ
ਗੋਇੰਦਵਾਲ ਸਾਹਿਬ ਦੀ ਧਰਤੀ ਭਾਵੇਂ ਇਹ ਵਸਾਇਆ ਸ਼ਹਿਰ ਗੁਰੂ ਅੰਗਦ ਦੇਵ ਜੀ ਨੇ, ਮੈਂ ਬਰੀਕੀ ਨਾਲ ਦੇਖਿਆ ਕਿ ਹਰ ਇੱਕ ਸ਼ਹਿਰ ਦੀ ਜਿਹੜੀ ਆ ਉਹਦੀ ਮਤਲਬ ਡਿਵੈਲਪਮੈਂਟ, ਉਹਦੀ ਫਾਊਂਡੇਸ਼ਨ, ਉਹਦੇ ਪਿੱਛੇ ਇੱਕ ਕੰਟੈਕਸਟ ਆ ਔਰ ਅਲੱਗ-ਅਲੱਗ ਕੰਟੈਕਸਟ ਹਰ ਇੱਕ ਦਾ।
ਹੂੰ। ਨਹੀਂ, ਮੈਂ ਇੱਕ ਗੱਲ ਦੇਖੀ ਡਾਕਟਰ ਸਾਹਿਬ, ਮੈਂ ਦੇਖਿਆ ਤੁਹਾਡੇ ਨਾਲ ਗੱਲਾਂ ਕਰਕੇ ਪਹਿਲਾਂ ਹੀ ਆਫ ਦਾ ਮਤਲਬ ਵੀ ਆਪਾਂ, ਮੈਂ ਦੇਖਿਆ ਕਿ ਤੁਹਾਡੇ ਅੰਦਰ ਬਾਬਾ ਨਾਨਕ ਵੀ ਹੈ, ਤੁਹਾਡੇ ਅੰਦਰ ਬੈਠਾ, ਆਤਮਾ 'ਚ ਬੈਠੇ ਕਿਤੇ, ਹਨਾ?
ਹਾਂਜੀ, ਬਿਲਕੁਲ sir, you are absolutely right, ਕਿਉਂਕਿ ਜਦੋਂ ਮੈਂ ਪੀ ਐਚ ਡੀ ਦੌਰਾਨ ਇਹਨਾਂ ਦਸ ਗੁਰੂ ਸਾਹਿਬਾਨ ਤੇ ਕੰਮ ਕੀਤਾ ਨਾ, ਇਹਨਾਂ ਦੀਆਂ ਲਾਈਫ ਸਕੈਚ ਦੇਖੇ, ਪਲੱਸ ਇਹਨਾਂ ਦਾ ਪਰਸੈਪਸ਼ਨ ਦੇਖੀ ਕਿ ਅਰਬਨਾਈਜੇਸ਼ਨ ਦਾ ਜਿਹੜਾ ਉਹਨਾਂ ਦੀ ਪਰਸੈਪਸ਼ਨ ਆ, ਕਿਉਂਕਿ ਉਹਨਾਂ ਦੇ ਕੰਟੈਂਪਰੇਰੀ ਮੁਗਲਸ ਨੇ, ਗੁਰੂ ਨਾਨਕ ਸਾਹਿਬ ਦੇ ਲੋਧੀ ਵੀ ਆ, ਇਸ ਤਰ੍ਹਾਂ ਸੂਰੀ ਵੰਸ਼ ਦੇ ਜਿਹੜੇ ਸ਼ਾਸਕ ਉਹ ਵੀ ਕੰਟੈਂਪਰੇਰੀ ਨੇ, ਪਰ ਗੁਰੂ ਸਾਹਿਬ ਦਾ ਇੱਕ ਆਈਡੀਆ ਉਹਨਾਂ ਨੂੰ ਬਿਲਕੁਲ ਡਿਫਰੈਂਟ ਆ। ਉਹਨਾਂ ਦਾ ਪੋਲੀਟੀਕਲ ਮੋਟਿਵ ਆ ਕਿ ਅਸੀਂ ਆਪਣੀ ਪੋਲੀਟੀਕਲ ਜਿਹੜੀ ਸਟਰੈਂਥ ਆ ਉਹਨੂੰ ਸਟਰੋਂਗ ਕਰਨਾ, ਪਰ ਗੁਰੂ ਸਾਹਿਬ ਦਾ ਜਿਹੜਾ ਮੋਟਿਵ ਆ only only the welfare of the people.
ਹੂੰ ਹੂੰ ਹੂੰ
ਇਹਨਾਂ ਸ਼ਹਿਰਾਂ ਦੇ ਪਿੱਛੇ ਵੀ ਗੁਰੂ ਸਾਹਿਬ ਦਾ ਮਨੁੱਖ ਕਲਿਆਣਕਾਰੀ ਮੋਟਿਵ ਆ ਕਿ ਮਨੁੱਖਾਂ ਦਾ ਕਲਿਆਣ ਕਰਨਾ।
ਉਹ ਤੇ ਅਖੀਰ ਤੇ ਕਰਤਾਰਪੁਰ ਚ ਰਹਿੰਦੇ, ਹਲਵਾ ਬਣ ਜਾਂਦੇ, ਕਿਸਾਨ ਬਣ ਜਾਂਦੇ ਆ, ਹਨਾ?
ਹਾਂਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ।
ਅੱਜ ਜਿਹੜੀ ਉਹਨਾਂ ਦੀ ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣ ਦਾ ਸੰਕਲਪ ਹੈਗਾ, ਉਹ ਸਾਡੇ ਲਈ ਬਹੁਤ ਵੱਡੀ।
ਹਾਂਜੀ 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 ਬਿਲਕੁਲ।
ਦੂਸਰੀ ਗੱਲ ਮੈਂ ਤੁਹਾਡੇ ਨਾਲ ਚਲੋ ਇਹ ਵੀ ਗੱਲ ਕਰਨਾ ਚਾਹੁੰਦਾ, ਕਿਉਂਕਿ ਤੁਸੀਂ ਧਰਮ ਦੇ ਬਹੁਤ ਅਧਿਐਨ ਕਰਦੇ ਹੋ।
ਹਾਂਜੀ
ਗੱਲ ਹੈਗੀ ਆ ਕਿ ਦਸਵੇਂ ਪਾਤਸ਼ਾਹ ਨੇ ਨਾ ਗੁ- ਅਹ ਆਦਿ ਗ੍ਰੰਥ ਨੂੰ ਗੁਰੂ ਦਾ ਰੁਤਬਾ ਦਿੱਤਾ, ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਗੁਰੂ ਦਿੱਤਾ।
ਹਾਂਜੀ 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 ਹਾਂਜੀ।
ਤੇ ਸ਼ਬਦ ਗੁਰੂ ਦੇ ਵਿੱਚ ਤੁਹਾਨੂੰ ਲੱਗਦਾ ਨਹੀਂਗਾ ਕਿ ਗੁਰੂ ਸਾਹਿਬ ਦੇ ਜਦੋਂ ਆਪਾਂ ਗੁਰਦੁਆਰੇ ਜਾਂਦੇ ਹਾਂ, ਸਿੱਖਣ ਜਾਂਦੇ ਕਿ ਸੁੱਖਣ ਜਾਂਦੇ ਹਾਂ?
ਅਸੀਂ ਸਿੱਖਣ ਵਾਸਤੇ ਜਾਂਦੇ ਸਰ।
ਮੈਂ ਦੇਖਿਆ ਉਹ ਬ- ਪੁਜਾਰੀ ਬਾਦ ਨੇ ਤੇ ਰੱਖੀ ਨਹੀਂ ਸੁੱਖਣ ਵਾਲੀ ਗੱਲ।
ਹਾਂਜੀ, ਬਿਲਕੁਲ ਸਰ, ਇਹ ਜਿਹੜਾ ਸਿਸਟਮ ਅੱਜ ਕੱਲ੍ਹ ਦਾ ਪ੍ਰੈਜ਼ੈਂਟ ਸਿਨੈਰੀਓ ਦੇਖੋ ਨਾ, ਇਹ ਬ੍ਰਾਹਮਣੀਕਲ ਜ਼ਿਆਦਾ ਹੋ ਗਿਆ, ਕਿਉਂਕਿ ਲੋਕ ਗੁਰੂ ਸਾਹਿਬ ਦੀਆਂ ਟੀਚਿੰਗਸ ਤੋਂ ਸਾਈਡ ਤੇ ਹੋ ਗਏ ਨੇ।
ਹਾਂ ਹਾਂ ਹਾਂ
ਜੋ ਕੋਈ ਕਥਾਵਾਚਕ ਗ੍ਰੰਥੀ ਅਹ, ਕਹਿ ਰਹੇ ਨੇ, ਕਿਉਂਕਿ ਉਹਨਾਂ ਨੂੰ ਖੁਦ ਵੀ ਨੌਲੇਜ ਨਹੀਂ ਆ, ਉਹ ਖੁਦ ਵੀ ਐਨਾਲਿਸਿਸ ਨਹੀਂ ਕਰਦੇ, ਕਿਉਂਕਿ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਬਹੁਤ ਸਰਲ ਆ।
ਹਾਂ ਹਾਂ ਹਾਂ
ਉਹਨਾਂ ਨੂੰ ਐਨਾਲਿਸਿਸ ਕਰਕੇ ਜੇ ਅਸੀਂ ਦੇਖੀਏ, ਸਮਝਾਈਏ ਦੂਸਰਿਆਂ ਨੂੰ, ਤਾਂ ਚਲੋ ਜੇ ਇੱਕ ਪਰਸਨ ਗੁਰਦੁਆਰਾ ਸਾਹਿਬ ਜਾਂਦਾ, ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨਾ, ਗੁਰਦੁਆਰੇ ਜਾਏ ਕੀਰਤਨ ਸੁਣੀਏ, ਤੁਹਾਨੂੰ ਪਤਾ listening is most important in teaching.
That's it.
ਅਗਰ ਜੇ ਗੁਰੂ ਸਾਹਿਬ ਕੋਲ ਸਿੱਖਣ ਜਾਣਾ, we are student of the Guru. ਔਰ ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਣਾ, ਜੇ ਅਸੀਂ, ਮੇਰੇ ਖੁਦ ਦੀ ਇਹ ਇੱਕ ਐਕਸਪੀਰੀਅੰਸ, ਤਜਰਬਾ, ਜੇ ਅਸੀਂ ਹੁਕਮਨਾਮਾ ਸਾਹਿਬ ਹੀ ਚੰਗੀ ਤਰ੍ਹਾਂ ਬਰੀਕੀ ਨਾਲ ਪੜ੍ਹ ਲਈਏ ਨਾ, ਉਹਦੇ ਅਰਥ ਵਿਚਾਰ ਲਈਏ, ਸਾਡਾ ਸਮਝ ਲਓ ਗੁਰਦੁਆਰੇ ਜਾਣਾ ਸਫਲ ਹੋ ਗਿਆ।
ਨਹੀਂ, ਹੁਕਮਨਾਮਾ
ਅਸੀਂ ਕੁਝ ਗੇਨ ਕਰ ਲਈਏ ਉਹਦੇ ਵਿੱਚੋਂ, ਉਹਨੂੰ ਲਾਈਫ 'ਚ ਪ੍ਰੈਕਟੀਕਲ ਕਰ ਲਈਏ।
ਹੁਕਮਨਾਮਾ ਕਈ ਵਾਰੀ ਨਾ ਗੁਰਦੁਆਰਾ ਸਾਹਿਬ ਦੇ ਬਾਹਰ ਲਿਖਿਆ ਹੁੰਦਾ ਨਾ, ਮੁੱਖ ਵਾਕ ਬਣਾ ਕੇ, ਉਹਦੇ ਅਰਥ ਵੀ ਲਿਖੇ ਹੁੰਦੇ ਆ, ਲੋਕੀ ਉਹਨੂੰ ਵੀ ਮੱਥਾ ਟੇਕੀ ਜਾਂਦੇ।
ਹਾਂਜੀ ਹਾਂਜੀ ਹਾਂਜੀ। ਉਹਨਾਂ ਨੂੰ ਮੱਥਾ ਟੇਕਣਾ ਨਹੀਂ, ਉਹਨਾਂ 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 ਕੋਲੋਂ ਸਿੱਖਣਾ ਹੈ ਉਹਨੂੰ।
ਮੱਥਾ ਮਾਰਨਾ ਸੀ ਕਿ ਮੱਥਾ ਟੇਕਣਾ? ਮੱਥਾ ਮਾਰਨਾ ਕਿ ਟੇਕਣਾ?
ਉਹਨਾਂ ਨਹੀਂ ਨਹੀਂ ਉਹਨਾਂ ਨੂੰ ਆਪਾਂ ਰਿਸਪੈਕਟਫੁਲੀ ਗੁਰੂ ਦੀ ਵਰਸਾ ਨੂੰ ਇਸ ਤਰੀਕੇ ਨਾਲ ਦੇਖਣਾ ਕਿ ਅਸੀਂ ਪ੍ਰੈਕਟੀਕਲੀ ਕੀ ਗੇਨ ਕੀਤਾ, ਜੋ ਹੁਕਮਨਾਮਾ ਸਾਨੂੰ ਦੱਸ ਰਿਹਾ, ਅਸੀਂ ਉਹ ਤੋਂ ਸਿੱਖਿਆ ਕੀ ਆ।
ਪ੍ਰੈਕਟੀਕਲ ਹਾਂ, ਤੁਹਾਨੂੰ ਲੱਗਦਾ ਨਹੀਂ ਕਿ ਵਾਰੀ ਪ੍ਰੈਕਟੀਕਲ, ਮੈਂ ਤਾਂ ਸਮਝਣਾ ਚਾਹੁੰਦਾ ਤੁਹਾਡੇ ਕੋਲੋਂ ਵੀ ਇੱਦਾਂ ਲੱਗਦਾ ਨਹੀਂ ਕਿ ਲੋਕ ਨਾ ਗੁਰੂ ਨੂੰ ਤਾਂ ਮੰਨਦੇ ਆ, ਗੁਰੂ ਦੀ ਨਹੀਂ ਮੰਨਦੇ,
ਹਾਂਜੀ, ਬਿਲਕੁਲ ਸਰ, ਬਿਲਕੁਲ ਐਗਜ਼ੈਕਟਲੀ।
ਹਨਾ?
ਅੱਜ ਕੱਲ੍ਹ ਦੇ ਪ੍ਰੈਜ਼ੈਂਟ ਪ੍ਰੈਜ਼ੈਂਟ ਸਿਨੈਰੀਓ 'ਚ ਇਹੋ ਹੀ ਆ।
ਇਸ ਇਹੀ ਚੱਲਦਾ ਜੋ ਦੇਖਣਾ ਪ੍ਰਤੱਖ ਦੇਖ ਰਹੇ ਆ ਨਾ।
ਹਾਂਜੀ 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 ਬਿਲਕੁਲ।
ਤੇ ਜਦੋਂ ਅਸੀਂ ਉਹ ਗੁਰਬਾਣੀ ਨੂੰ, ਗੁਰੂ ਦੀ ਉਹ ਗੱਲ ਨੂੰ ਨਹੀਂ ਮੰਨਾਂਗੇ, ਤੇ ਫਿਰ ਅਸੀਂ ਕਿੱਦਾਂ ਦਾਅਵਾ ਕਰ ਦਾਂਗੇ ਸਾਡਾ ਰਸਤਾ?
ਇਹ ਸਾਰੇ ਇੱਕ ਰੂਟੀਨ ਮੈਟਰ ਬਣ ਗਿਆ, ਰੂਟੀਨ ਮੈਟਰ ਬਣ ਗਿਆ ਕਿ ਤੁਸੀਂ ਭਾਵੇਂ ਦਸ ਸਾਲ ਗੁਰਦੁਆਰਾ ਸਾਹਿਬ ਚੱਲ ਗਏ, ਜਿਸ ਤਰ੍ਹਾਂ ਸੰਤ ਸਿੰਘ ਮਸਕੀਨ ਦੀਆਂ ਜੇ ਅਸੀਂ ਸੁਣੀਏ, ਉਹਨਾਂ ਨੇ ਬਹੁਤ ਵੱਡੀ ਰਿਸਰਚ ਕੀਤੀ ਇਸ ਦੇ ਉੱਪਰ, ਤਾਂ ਉਹ ਦੇਖੋ ਕਹਿੰਦੇ ਕਿ ਇਕਵੰਜਾ ਇਕਵੰਜਾ ਸਾਲ ਹੋ ਗਏ ਗੁਰਦੁਆਰੇ ਜਾਂਦਿਆਂ, ਪਰ ਇੱਕ ਅੱਖਰ ਵੀ ਪੱਲੇ ਨਾ ਪਿਆ।
ਹਾਂ ਹਾਂ
ਕਹਿੰਦੇ ਆ ਜਿਹੜੇ ਅਠਾਰਾਂ ਅਠਾਰਾਂ ਘੰਟੇ ਕੀਰਤਨ ਕਰਨ ਵਾਲੇ ਰਾਗੀ ਅੱਠ ਮਿੰਟ ਨਹੀਂ ਸੁਣ ਸਕਦੇ। ਇਹ ਦੇਖੋ, ਇਹ ਮੇਨ।
ਹਾਂ, ਨਹੀਂ ਸੁਣ ਸਕਦੇ ਨਾ। ਗੱਲ ਦੀ ਪਤਾ ਕੀ ਗੱਲ, ਉਹ ਕੈਸਟ ਬਣ ਗਿਆ ਨਾ, ਉਹਨਾਂ ਨੇ ਉਹ ਅਧਾਰੇ ਗਿਆਨ ਦੇ ਨਾਲ ਗੱਲ ਨਹੀਂ ਬਣਨੀ।
ਹਾਂਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਸਰ।
ਉਹ ਇੱਕ ਕਹਾਣੀ ਸੁਣਾਉਂਦੇ ਹੁੰਦੇ, ਕਹਿੰਦੇ ਕੋਈ ਬੰਦਾ ਨਾ ਅਹ, ਅੱਖਾਂ ਤੋਂ ਅੰਨਾ ਤੇ ਕੰਨਾਂ ਤੋਂ ਬੋਲਾ, ਉਹ ਹਰ ਰੋਜ਼ ਆਉਂਦਾ ਹੈਗਾ ਕਿਸੇ ਧਾਰਮਿਕ ਸਥਾਨ ਤੇ, ਤੇ ਉਹ ਸਵੇਰੇ ਸ਼ਾਮ ਜਾਂਦਾ ਦੋ ਵਾਰ।
ਹਾਂਜੀ ਹਾਂਜੀ। ਹਾਂਜੀ
ਤੇ ਉਹਨੂੰ ਕੋਈ ਤੁਹਾਡੇ ਵਰਗਾ ਜਗਿਆਸੂ ਪੁੱਛਦਾ ਵੀ ਤੁਸੀਂ ਦੋ ਟਾਈਮ ਜਾਂਦੇ ਹੋ, ਵੀ ਤੁਸੀਂ ਦਰਸ਼ਨ ਨਹੀਂ ਕਰ ਸਕਦੇ, ਕੋਈ ਸਰਵਣ ਨਹੀਂ ਕਰ ਸਕਦੇ, ਫਿਰ ਤੁਸੀਂ ਕਿਉਂ ਜਾਂਦੇ ਹੋ?
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ। ਹੂੰ
ਉਹ ਕਹਿੰਦੇ ਵੀ ਮੈਂ ਨਾ ਦਰਸ਼ਨ ਕਰਨ ਜਾਂਦਾ, ਨਾ ਸਰਵਣ ਕਰਨ ਜਾਂਦਾ, ਮੈਂ ਤਾਂ ਜਾਂਦਾ ਕਿ ਲੋਕ ਨਾ ਕਹਿਣ ਮੈਂ ਧਾਰਮਿਕ ਨਹੀਂ ਗਾ, ਹਨਾ।
ਹੂੰ। ਹਾਂ ਬਿਲਕੁਲ ਸਰ।
ਤੇ ਉਹ ਕਹਿੰਦਾ ਫਿਰ ਇਹਦਾ ਤੈਨੂੰ ਕੀ ਫਾਇਦਾ? ਤੇ ਕਹਿੰਦਾ ਜਿਹੜੇ ਨਾ ਬਾਕੀ ਅੱਖਾਂ ਕੰਨਾਂ ਵਾਲੇ ਆ, ਉਹ ਵੀ ਇਦਾਂ ਹੀ ਆ, ਹੈਂ।
ਹੂੰ, ਬਿਲਕੁਲ ਸਰ, ਬਿਲਕੁਲ ਸਹੀ ਕਹਿ ਰਹੇ, ਬਿਲਕੁਲ।
ਤੇ ਇਸ ਤਰ੍ਹਾਂ ਦੀ ਗੱਲ ਹੈਗੀ ਕਿ ਮੈਂ ਸੱਚੀ ਉਹ ਜਿਹੜੇ ਤੁਸੀਂ ਗਿਆਨੀ ਲੋਕ ਹੋ, ਐਡੇ ਡਾਕਟਰੇਟ ਕੀਤੀ ਹੋਈ ਆ, ਤੁਹਾਡੇ ਕੋਲ ਬੈਠ ਕੇ ਕੁਝ ਸਿੱਖਣ ਨੂੰ ਤੇ ਵਧੀਆ ਮਿਲਦਾ ਨਾ।
ਹਾਂਜੀ ਹਾਂਜੀ ਹਾਂਜੀ।
ਆਪਾਂ ਆਪਣੇ ਦਰਸ਼ਕਾਂ ਨਾਲ ਤਾਂ ਹੀ ਸਾਂਝੇ ਕਰਦੇ ਆ ਵੀ ਹਾਂ
ਬਿਲਕੁਲ ਸਰ, ਗੁਰਬਾਣੀ ਹੈ ਹੀ ਪ੍ਰੈਕਟੀਕਲ ਹੈ। ਸਿੱਖੀਜ਼ਮ ਪ੍ਰੈਕਟੀਕਲ ਰਿਲੀਜਨ ਆ, ਜੇ ਅਸੀਂ ਇਹਨੂੰ ਉਸ ਤਰੀਕੇ ਨਾਲ ਦੇਖੀਏ। ਸਾਡਾ ਨਜ਼ਰੀਆ ਨਹੀਂ ਪ੍ਰੈਕਟੀਕਲ ਹੈਗਾ।
ਹਮ, ਤੇ ਹੁਣ ਅਹ, ਡਾਕਟਰ ਸਾਹਿਬ, ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਅਹ, ਤੁਸੀਂ ਪਹਿਲਾਂ ਕਿਹੜੇ ਕਿਹੜੇ ਕਾਲਜ ਰਹੇ ਤੁਸੀਂ?
ਮੁਸ਼ਕਿਲ ਇਹ ਆ। ਮੈਂ ਸਰ ਬੜੇ ਕਾਲਜਸ ਕੰਮ ਕੀਤਾ। ਪਹਿਲਾਂ ਤਾਂ ਮੇਰੀ ਜਿਹੜੀ ਟੀਚਿੰਗ ਸਕੂਲ ਤੋਂ ਹੀ ਸ਼ੁਰੂ ਹੋਈ।
ਬਿਲਕੁਲ, ਤੁਸੀਂ ਐਸਐਸ ਟੀਚਰ ਤੋਂ ਸ਼ੁਰੂ ਹੋਈ ਹੈ।
ਤਰ ਹਾਂਜੀ ਹਾਂਜੀ ਤਰਨ ਤਾਰਨ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਇੱਥੇ ਮੇਰੀ ਸ਼ੁਰੂਆਤ ਹੈ ਇੱਕ ਕਿਸਮ ਦੀ ਮੇਨ।
ਅੱਛਾ, ਹਾਂ
ਉਸ ਤਰ੍ਹਾਂ ਦੀ ਜੇ ਪਹਿਲੋਂ ਤਾਂ ਮੈਂ ਦੱਸਾਂ ਤਾਂ ਤੁਸੀਂ ਹੈਰਾਨ ਹੋਵੋਗੇ ਕਿ ਮੈਂ ਸਾਢੇ ਤਿੰਨ ਸੌ ਰੁਪਏ 'ਤੇ ਵੀ ਕੰਮ ਕੀਤਾ।
ਹਾਂ, ਓਕੇ,
ਹਾਂਜੀ, ਇਸ ਤੋਂ ਅੱਠ ਸੌ ਰੁਪਏ 'ਤੇ ਵੀ ਕੰਮ ਕੀਤਾ। ਇਸ ਤੋਂ ਬਾਅਦ ਉੱਨੀ ਸੌ ਰੁਪਏ ਸੀ ਮੇਰੀ ਪੇ ਜਦੋਂ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਮੈਂ ਪੜ੍ਹਾਇਆ।
ਹਾਂ,
ਫਿਰ ਇਸੇ ਤਰ੍ਹਾਂ ਸਕੂਲਾਂ ਤੋਂ ਸਰਹਾਲੀ ਗੁਰੂ ਗੋਬਿੰਦ ਸਿੰਘ ਖਾਲਸਾ ਸਕੂਲ, ਉੱਥੇ ਵੀ ਟੀਚ ਕੀਤਾ। ਇਸ ਤੋਂ ਬਾਅਦ ਭਰੋਵਾਲ ਮਾਤਾ ਸਾਹਿਬ ਕੌਰ ਗਰਲਜ਼ ਕਾਲਜ, ਇੱਥੋਂ ਮੇਰੀ ਕਾਲਜ ਲਾਈਫ ਦੀ ਸ਼ੁਰੂਆਤ ਹੋਈ। ਹੁਣ ਐਗਜ਼ਿਸਟ ਨਹੀਂ ਕਰਦਾ ਕਾਲਜ, ਸਕੂਲ 'ਚ ਕਨਵਰਟ ਹੋ ਗਿਆ, ਬਟ ਮੇਰੀ ਸਾਰੀ ਜਿਹੜੀ ਮੇਨ ਕਾਲਜ ਟੀਚਿੰਗ ਇੱਥੋਂ ਸ਼ੁਰੂ ਹੋਈ ਆ, ਕਿਉਂਕਿ ਤੁਸੀਂ ਤੁਹਾਨੂੰ ਸ਼ਾਇਦ ਯਾਦ ਹੋਵੇ ਜਦੋਂ ਖਾਲਸਾ ਪੰਥ ਦਾ ਤਿੰਨ ਸੌ ਸਾਲਾਂ ਮਨਾਇਆ ਸੀਗਾ, ਇਸ ਸੰਬੰਧ 'ਚ ਮਾਤਾ ਸਾਹਿਬ ਕੌਰ ਜੀ ਦੇ ਨਾਮ 'ਤੇ ਕਾਲਜ ਖੁੱਲ੍ਹੇ ਸੀਗੇ, ਤਾਂ ਇਹ ਉਹਨਾਂ ਵਿੱਚੋਂ ਇੱਕ ਸੀਗਾ ਇੰਸਟੀਟਿਊਸ਼ਨ।
ਓਕੇ।
ਅਤੇ ਫਿਰ ਕੰਮ ਕੀਤਾ ਸੱਤ ਸਾਲ ਇੱਥੇ ਰਹਿ ਕੇ, ਪਤਾ ਲੱਗ ਚੱਲਿਆ ਕਿ ਬੱਚਿਆਂ ਨੂੰ ਕਿਸ ਤਰ੍ਹਾਂ, ਜਿਸ ਤਰ੍ਹਾਂ ਹੁਣ ਮੇਰਾ ਸਬਜੈਕਟ ਹਿਸਟਰੀ ਆ ਅਤੇ you know very well common view ਆ ਕਿ ਹਿਸਟਰੀ ਬੋਰਿੰਗ ਸਬਜੈਕਟ ਆ, ਪਰ ਮੈਂ ਪੂਰੀ ਆਪਣੀ ਹਾਂ,
ਹੂੰ ਨਹੀਂ, ਹਿਸਟਰੀ ਬੋਰਿੰਗ ਨਹੀਂ ਗਾ, ਹਿਸਟਰੀ ਦਾ ਸੰਧੀ ਸ਼ਬਦ ਤੇ his story ਆ, ਉਸ ਦੀ ਕਹਾਣੀ।
but I think there is common view ਜੋ ਮੈਂ ਦੇਖਦੀ ਰਹਿੰਦੀ। ਬਟ ਮੈਂ ਫਿਰ ਇਹਨੂੰ ਕਿ ਇੰਟਰਸਟਿੰਗ ਬਣਾਉਣ ਵਾਸਤੇ ਬੜਾ ਕੁਛ ਬੜੀ ਮਿਹਨਤ ਕਰਦੀ ਹਾਂ ਕਿ ਜਦੋਂ ਅਸੀਂ ਲਰਨਰਸ ਨੂੰ ਸਿਖਾਉਣਾ ਨਾ, ਉਹਦੇ ਵਾਸਤੇ ਸਾਨੂੰ ਆਪ ਬਹੁਤ ਮੱਥਾ ਮਾਰਨਾ ਪੈਂਦਾ।
ਅਸਲ ਵਿੱਚ ਨਾ ਜਿਹੜੀ ਹਿਸਟਰੀ ਦੀ ਨਾ ਸਪੀਡ ਹੈ ਬੜੀ ਸਲੋ ਆ, ਕਿਉਂਕਿ ਪਾਸਟ ਨਾਲ ਜੁੜਿਆ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਤੇ ਜਦੋਂ ਆਪਾਂ ਕਹਿੰਦੇ ਵੀ ਅਹ ਯਾਰ ਹਿਸਟਰੀ ਦਾ ਵਰਡ ਕਿੱਥੋਂ ਬਣਿਆ, ਉਹ ਕਹਿੰਦਾ his story ਤੋਂ, ਉਸ ਦੀ ਕਹਾਣੀ ਹੈ ਨਾ।
ਹਾਂਜੀ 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 ਪਰ this is very simple definition.
ਆਹ ਸਿੰਪਲ ਡੈਫੀਨੇਸ਼ਨ।
ਅਸਲ ਡੈਫੀਨੇਸ਼ਨ ਜਿਹੜੀ ਪ੍ਰੋਫੈਸਰ ਈ ਐਚ ਕਾਰ ਦੀ ਕਿਤੇ ਤੁਸੀਂ ਦੇਖਣਾ, ਜਿਸ ਤਰ੍ਹਾਂ ਮੈਂ ਬੱਚਿਆਂ ਨੂੰ ਵੀ ਅਕਸਰ ਉਹਨਾਂ ਨਾਲ ਸ਼ੇਅਰ ਕਰਦੀ ਹਾਂ, history is an unending dialogue between present and the past.
ਹਾਂ, ਬਿਲਕੁਲ ਠੀਕ, ਬਿਲਕੁਲ ਠੀਕ।
ਉਹ ਇਹ ਸਾਰਾ ਜਾ ਕੇ ਯੂਨੀਵਰਸਿਟੀ ਪਤਾ ਚੱਲਾ, and I thank to my professors ਜਿਨ੍ਹਾਂ ਨੇ ਬਰੀਕੀ ਨਾਲ ਸਮਝਾਇਆ।
ਹੂੰ ਹੂੰ ਤੁਸੀਂ ਅੱਛਾ, ਜਿਹਦਾ ਜਿਹਦਾ ਜੇ ਕੋਈ ਅਤੀਤ ਚੰਗਾ, ਉਹਦਾ ਵਰਤਮਾਨ ਚੰਗਾ, ਤੇ ਜਿਹਨੇ ਵਰਤਮਾਨ ਤੇ ਪਹਿਰਾ ਦਿੱਤਾ ਉਹਦਾ ਭਵਿੱਖ ਚੰਗਾ, ਹਨਾ ਜੀ।
ਹਾਂਜੀ, ਬਿਲਕੁਲ ਸਰ, ਬਿਲਕੁਲ।
ਹੁਣ ਅਤੀਤ ਨੇ ਹੀ ਜਨਮ ਦਿੱਤਾ ਸੀ ਸਾਡੇ ਵਰਤਮਾਨ ਨੂੰ, ਤੇ ਵਰਤਮਾਨ ਨੇ ਜਿਹੜਾ ਜਾ ਕੇ ਖੇਡੀ ਆ, ਤੇ ਉਹਨੇ ਹੀ ਮਤਲਬ ਪ੍ਰੋਫੈਸਰ ਡਾਕਟਰ ਬਣਾਉਣਾ ਤੁਹਾਨੂੰ, ਹਨਾ ਜੀ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਸਰ, ਬਿਲਕੁਲ।
ਹਾਂ, ਤੇ ਫਿਰ ਤੁਸੀਂ ਜਦੋਂ ਆ ਗਏ ਤੋਂ ਬਾਅਦ ਗਵਰਨਮੈਂਟ ਕਾਲਜ ਤੁਹਾਡੀ ਹੋਈ ਆ ਗਿਆਰਾਂ ਸੌ ਅਠਵੰਜਾ। ਪਰ ਮੈਂ ਦੇਖਿਆ ਕਿ ਮੈਨੂੰ ਮੈਂ ਸਾਰਾ ਮੈਂ ਵਿਟਨੈਸ ਉਹਦੇ ਵਿੱਚ, ਮੈਂ ਜਦੋਂ ਮੀਟਿੰਗ ਕਰਦੇ ਸੀ ਨਾ ਆਪਣੇ ਸਾਬਕਾ ਸਿੱਖਿਆ ਮੰਤਰੀ ਅਹ, ਪ੍ਰਗਟ ਸਿੰਘ ਹੋਰੀ, ਓਲੰਪੀਅਨ ਹੈਗੇ ਆ ਹਾਕੀ ਦੇ, ਉਹਨਾਂ ਨੇ ਬੜਾ ਇਹਨੂੰ ਸੀਰੀਅਸ ਲਿਆ ਸੀਗਾ।
ਹਾਂਜੀ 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 ਹਾਂਜੀ
ਮੇਰੇ ਮੇਰੇ ਬਹੁਤ ਨੇੜੇ ਆ, ਦਿਲ ਦੇ ਨੇੜੇ ਕਰਕੇ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਉਹਨਾਂ ਨਾਲ ਬਹਿੰਦਾ ਹੁੰਦਾ ਸੀ ਤੇ ਉਹ ਕਹਿੰਦੇ ਹੁੰਦੇ ਸੀ, ਯਾਰ ਇੱਦਾਂ ਕਰਨਾ, ਅਸੀਂ ਹੈਰਾਨ ਗੱਲ ਹੈਗੀ ਹੈ ਕਿ ਸਾਨੂੰ ਇੰਨੇ ਸਾਲ ਹੋ ਗਏ ਆ, ਅਸੀਂ ਹਾਇਰ ਐਜੂਕੇਸ਼ਨ ਧਿਆਨ ਦਿੱਤਾ ਨਹੀਂ, ਕਾਲਜ ਰੁੜ ਗਏ ਆ, ਬੜਾ ਫਿਕਰ ਕਰਦੇ ਹੁੰਦੇ ਸੀਗੇ।
ਹੂੰ ਹਾਂਜੀ ਹਾਂਜੀ ਬਿਲਕੁਲ। ਹਾਂਜੀ
ਤੇ ਉਹਦੇ ਵਿੱਚ ਉਹਨਾਂ ਨੇ ਦਾਅਵਾ ਵੀ ਕਰਦੇ ਆ, ਔਰ ਮੈਂ ਦੇਖਿਆ ਵੀ ਆ ਕਿ ਗਿਆਰਾਂ ਸੌ ਅਠਵੰਜਾ ਜਿਹੜੇ ਲੈਕਚਰਰ ਸਹਾਇਕ ਪ੍ਰੋਫੈਸਰ ਲਾਏ ਸੀਗੇ, ਤੇ ਉਹਨਾਂ ਦੀ ਮੈਰਿਟ ਤੇ ਬੜੀ ਪਾਰਦਰਸ਼ਤਾ ਹੋਈ ਸੀ, ਹਨਾ।
ਹਾਂਜੀ, ਬਿਲਕੁਲ ਸਰ, ਬਿਲਕੁਲ।
ਤੁਹਾਡੀ ਜਿਹੜੀ ਮੈਰਿਟ ਆਈ ਸੀ ਉਹ ਬੜੀ, ਕਿਸੇ ਨੇ ਕੋਈ ਪੰਜੀ ਲੱਗੀ ਸੀ ਤੁਹਾਡੀ ਕਿਸੇ ਦੀ, ਹਨਾ?
ਨਹੀਂ ਨਹੀਂ ਸਰ, ਬਿਲਕੁਲ ਸਰ.
ਕਿਸੇ ਨੇ ਕੋਈ ਪੈਸਾ ਲਿਆ ਹੋਵੇ ਜਾਂ ਮੰਗ ਕੀਤੀ ਹੋਵੇ?
I think this is the first recruitment of the Punjab that is transparent.
ਜਿਹੜੀ ਜਿਹੜੀ ਅੱਜ ਨਵੀਂ ਸਰਕਾਰ ਆਈ, ਕੱਟੜ ਇਮਾਨਦਾਰ ਸਰਕਾਰ, ਜਿਹੜੇ ਰੌਲਾ ਪਾਉਂਦੇ ਜੀ ਪਿਛਲੀਆਂ ਸਰਕਾਰਾਂ ਲੁੱਟ ਕੇ ਖਾ ਗਈਆਂ, ਜੇ ਕਰਦੀਆਂ, ਬੜੀ ਭ੍ਰਿਸ਼ਟਾਚਾਰ।
ਹਾਂਜੀ। ਹੂੰ
ਮੈਂ ਕਿਸੇ ਵੀ ਪ੍ਰੋਫੈਸਰ ਨੂੰ ਪੁੱਛਿਆ, ਮੈਂ ਕਿਹਾ ਦਿਲੋਂ ਦੱਸੋ, ਦਸ ਰੁਪਏ ਲੱਗੇ ਆ?
ਹਾਂਜੀ ਨਹੀਂ ਨਹੀਂ ਸਰ, ਕੋਈ ਪੈਸਾ ਨਹੀਂ ਲੱਗਾ।
ਕਿਉਂਕਿ ਅਹ, ਸਾਡੇ ਜਿੰਨੇ ਵੀ ਪ੍ਰੋਫੈਸਰ ਲੱਗੇ ਆ, ਉਹਨਾਂ ਦੇ ਵਿੱਚੋਂ ਨਾ ਟਾਟੇ ਬਿਰਲੇ ਦੇ ਬੱਚੇ ਨਹੀਂਗੇ, ਉਹ ਆਮ ਘਰਾਂ ਦੇ ਬੱਚੇ ਆ, ਜਿਨ੍ਹਾਂ ਨੇ ਕਿਤਾਬ ਨੂੰ ਹੀ ਆਪਣਾ ਭਵਿੱਖ ਮੰਨਿਆ, ਜਿਨ੍ਹਾਂ ਨੇ ਵਰਤਮਾਨ ਨੂੰ ਪੜ੍ਹਿਆ, ਕਿਤਾਬ ਦੇ ਚੋਂ ਗਿਆਨ ਹੋਇਆ, ਫਿਰ ਉਹਨਾਂ ਨੇ ਉਹਨਾਂ ਆਪਣੇ ਹੀ ਭੈਣ ਭਰਾਵਾਂ ਨੂੰ ਪੜ੍ਹਾਉਣ ਲਈ ਅੱਗੇ ਆਏ ਹੈਗੇ ਆ, ਹਨਾ।
ਹਾਂਜੀ। ਹੂੰ, ਬਿਲਕੁਲ ਸਰ, ਬਿਲਕੁਲ। ਹਾਂਜੀ। ਹਾਂਜੀ। ਬਿਲਕੁਲ ਸਰ ਜੀ, ਤੁਸੀਂ ਕਹਿੰਦੇ ਜਿਵੇਂ ਜੰਗਲ 'ਚ ਉੱਗੇ ਬੂਟੇ ਆ, ਉਹ ਆਏ ਸਾਰੇ।
ਹਾਂ, ਇਹ ਜੰਗਲ ਚੋਂ ਨਾ, ਵਾਹ, ਬਿਲਕੁਲ ਬਿਲਕੁਲ ਤੁਹਾਡੀ ਗੱਲ ਸਹੀ ਲੱਗੀ।
ਹਾਂਜੀ, ਬਿਲਕੁਲ। ਸਭ ਦੀਆਂ ਜਿਹੜੀਆਂ ਅਹ, ਪਿਛਲੀਆਂ ਜੇ ਇਕਨੋਮਿਕ ਦੇਖੋ ਕਿੰਨੀ ਸਾਊਂਡ ਨਹੀਂ ਹੈਗੀਆਂ, ਮੋਸਟਲੀ ਇਸ ਤਰ੍ਹਾਂ ਦੇ ਕੈਂਡੀਡੇਟਸ ਇਸ ਭਰਤੀ ਵਿੱਚ।
ਮੈਂ ਉਹ ਸ਼ਿਵ ਬਟਾਲਵੀ ਕਹਿੰਦਾ ਨਾ, ਮੈਂ ਕੰਡਿਆਲੀ ਥੋਰ ਵੀ ਸੱਜਣਾ ਉੱਗੀ ਵਿੱਚ ਉਜਾੜਾਂ, ਹਨਾ, ਗੱਲ ਤਾਂ ਉੱਥੇ ਖੜੀ ਹੋ ਗਈ ਨਾ, ਤੇ ਫਿਰ ਵੀ ਫੁੱਲ ਖਿੜਦੇ ਆ, ਹਨਾ, ਕਿਉਂਕਿ ਉਹ ਕੁਦਰਤ ਦੀ ਪ੍ਰਕਿਰਤੀ ਜਿਹੜੀ ਹੈਗੀ ਆ, ਉਹ ਸਾਥ ਦਿੰਦੀ ਹੈਗੀ ਆ।
ਹਾਂ ਬਿਲਕੁਲ, ਉੱਗੀ ਵਿੱਚ ਉਜਾੜਾਂ, ਬਿਲਕੁਲ ਸਰ, ਬਿਲਕੁਲ। ਐਗਜ਼ੈਕਟਲੀ, ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ, ਬਿਲਕੁਲ। ਬਿਲਕੁਲ ਸਰ, ਕੋਈ ਸ਼ੇਰ ਨਹੀਂ ਹੈਗਾ ਕਿ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਬੇਹਿੰਮਤੇ ਨੇ ਉਹ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।
ਹੂੰ ਹੂੰ ਬਿਲਕੁਲ। ਬਾਬਾ ਨਜਮੀ ਸਾਹਿਬ ਦਾ ਸ਼ੇਰ ਆ, ਹਨਾ, ਇਹ ਪਾਕਿਸਤਾਨ ਕਿ ਇਹ ਕਿੱਡੀ ਸਾਨੂੰ ਮੋਟੀਵੇਟ ਕਰਦਾ, ਹਨਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਬਹੁਤ ਸਰ, ਬਹੁਤ, ਬਿਲਕੁਲ।
ਔਰ ਜਦੋਂ ਮੈਂ ਦੇਖਦਾ ਨਾ ਕਿਤੇ ਉਹ- ਉਹ- ਉਹਨਾਂ ਦੇ ਵਿੱਚ ਉੱਗੇ ਹੋਏ ਆ, ਤੇ ਮੈਂ ਵੇਖਦਾ ਯਾਰ ਵਾਕਿਆ ਹੀ ਗੱਲ ਬਾਬਾ ਨਜਮੀ ਕਿੱਥੋਂ ਪੜ੍ਹ ਗਿਆ।
ਹਾਂਜੀ। ਇੱਕ ਸਰ ਕਬੀਰ ਸਾਹਿਬ ਦਾ ਸ਼ਲੋਕ ਮੈਂ ਅਕਸਰ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਨ ਵਾਸਤੇ ਅਹ, ਸੁਣਾਉਂਦੀ ਹੁੰਦੀ ਹਾਂ।
ਹਾਂ,
ਕਰਤ ਕਰਤ ਅਭਿਆਸ ਕੇ ਜੜਮਤੀ ਹੋਤ ਸੁਜਾਨ, ਰਸਰੀ ਆਵਤ ਜਾਤ ਤੇ ਸਿਲ ਪਰ ਪੜਤ ਨਿਸ਼ਾਨ। ਸੋ ਇਹ ਪ੍ਰੈਕਟਿਸ ਹੀ ਆ, ਹਾਰਡ ਵਰਕ ਹੀ ਆ ਕਿ ਜਿਹੜਾ ਤੁਹਾਡੀ ਇੱਕ ਪਹਿਚਾਣ ਬਣਾਉਂਦਾ, ਨਾ ਕਿ ਕਰਪਸ਼ਨ ਪਹਿਚਾਣ ਬਣਾਉਂਦੀ ਹੈ, ਜੋ ਮੇਰੀ ਸੋਚ ਆ, ਮੇਰਾ ਤਜਰਬਾ ਜੋ।
ਬਹੁਤ ਵਧੀਆ। ਹੂੰ, ਸੱਚੀ ਗੱਲ।
ਹਾਂਜੀ।
ਇੱਕ ਨਾ ਮੇਰਾ ਦੋਸਤ ਹੁੰਦਾ ਸੀ, ਸ਼ਾਇਰ ਸੀ ਬਹੁਤ ਪਿਆਰਾ, ਉਹਨੇ ਆਪਾਂ ਗੱਲ ਚੋਂ ਗੱਲ ਆ ਜਾਂਦੀ ਚੇਤੇ, ਤੇ ਉਹਨੇ ਲਿਖਿਆ ਸੀਗਾ ਕਿ ਮੈਂ ਉਹ ਬੀਜ ਹਾਂ ਜਿਹੜਾ ਕਹਿੰਦਾ ਕਹਿੰਦਾ ਉਹ ਮੈਂ ਉਹ ਬੀਜ ਹਾਂ ਜਿਹੜਾ ਪਚਾ ਨਹੀਂ ਹੋਇਆ ਕਿਸੇ ਪੰਛੀ ਮਿਹਦੇ ਕੋਲੋਂ, ਹਨਾ, ਅਸਲ ਤਾਂ ਉੱਗਣਾ ਹੀ ਹੁੰਦਾ ਹੈ ਤੁਹਾਡੇ ਮਹਿਲਾਂ ਦੀਆਂ ਦੀਵਾਰਾਂ 'ਚ ਤਰੇੜਾਂ ਪਾਉਣ ਲਈ ਨਾ।
ਹਾਂਜੀ ਹਾਂਜੀ, ਬਿਲਕੁਲ ਸਰ। ਹਾਂਜੀ। ਹਾਂਜੀ ਹਾਂਜੀ।
ਤੇ ਉਹ ਸੱਚੀ ਤਰੇੜਾਂ ਪਾਉਣ ਵਾਲੀ ਗੱਲ ਹੀ ਆ, ਉਹ ਬੀਜ ਉੱਗਦੇ, ਪਿੱਪਲ ਉੱਗੇ ਹੁੰਦੇ ਆ, ਉਹ ਬੀਜ ਉੱਗਿਆ ਹੁੰਦਾ ਵਿੱਚ, ਉਹ ਫਿਰ ਉਹਨੂੰ ਮਹਿਲ ਨੂੰ ਪਾੜ ਛੱਡਦਾ।
ਬਿਲਕੁਲ ਸਰ, ਬਿਲਕੁਲ। ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਸਰ।
ਤੇ ਇਹ ਜਿਹੜੇ ਸੰਘਰਸ਼ ਆ, ਜਿਹੜੀ ਇਹ ਸੰਘਰਸ਼ ਦੀ ਲਾਈਫ ਹੈਗੀ ਆ, ਇਹਨਾਂ ਨੇ ਉਹ ਜਿਹੜੇ ਜਿਹਨੇ ਮਤਲਬ ਬੇਸੁਰੇ ਲੋਕ ਸੀਗੇ, ਜਿਨ੍ਹਾਂ ਨੇ ਸਾਨੂੰ ਸੁਣਿਆ ਹੀ ਨਹੀਂ, ਉਹ ਬੋਲੇ ਹੋ ਗਏ, ਉਹਨਾਂ ਨੂੰ ਸੁਣਾਉਣ ਦੀ ਕੋਸ਼ਿਸ਼ ਕੀਤੀ ਆ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ।
ਤੁਹਾਡਾ ਇਹ ਸੰਘਰਸ਼ ਵੀ ਕਿੱਦਾਂ ਸ਼ੁਰੂ ਹੋ ਗਿਆ, ਕੀ ਹੋਇਆ ਕੀ ਤੁਹਾਡੇ ਇਹ ਗਿਆਰਾਂ ਸੌ ਪੰਜਾਹ ਨਜ਼ਰ ਕਿੱਦਾਂ ਲੱਗ ਗਈ?
ਬਿਲਕੁਲ ਸਰ। ਸਰ ਨਜ਼ਰ ਇਸ ਤਰ੍ਹਾਂ ਲੱਗੀ ਕਿ ਪਹਿਲਾਂ ਜਦੋਂ ਸਾਡੀ ਅਪਾਇੰਟਮੈਂਟ ਹੋਈ ਆ ਦੋ ਹਜ਼ਾਰ ਇੱਕੀ ਚ, ਤਾਂ ਬੜੀ ਖੁਸ਼ੀ-ਖੁਸ਼ੀ ਅਸੀਂ ਘਰ ਆ ਰਹੇ ਸੀਗੇ।
ਹਾਂ।
ਜਦੋਂ ਅਪਾਇੰਟਮੈਂਟ ਲੈਟਰਸ ਮਿਲੀਆਂ ਕਿ ਸਾਨੂੰ ਕਹਿ ਦਿੱਤਾ ਗਿਆ ਪੰਜਾਬ ਦੇ ਹਾਇਰ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ, ਉਹਨਾਂ ਵੱਲੋਂ ਇਹ ਸੀਗੀ ਰਿਕਰੂਟਮੈਂਟ, ਤਾਂ ਇਹ ਕਿਹਾ ਗਿਆ ਕਿ ਤੁਹਾਨੂੰ ਸ਼- ਜਲਦੀ ਸਟੇਸ਼ਨ ਅਲੋਟ ਹੋ ਜਾਣਗੇ, ਤੁਸੀਂ ਬਸ ਘਰ ਜਾਓ, ਤੁਸੀਂ ਜੁਆਇਨ ਕਰਕੇ ਤੁਹਾਡੀਆਂ ਸੈਲਰੀਜ਼ ਵੀ ਅੱਜ ਤੋਂ ਪੈਣੀਆਂ ਸ਼ੁਰੂ ਹੋ ਗਈਆਂ।
ਹੂੰ ਹੂੰ
ਫਿਰ ਐਸਾ ਕੋਈ ਸਿਸਟਮ ਹੋਇਆ ਕਿ ਸਟੇ ਲੱਗ ਗਿਆ ਇਹਦੇ ਉੱਪਰ, ਇਸ ਭਰਤੀ ਦੇ ਐਕਸਪੀਰੀਅੰਸ ਦੇ ਨੰਬਰਾਂ ਦੇ ਉੱਪਰ ਮਸਲਾ ਖੜਾ ਹੋ ਗਿਆ ਔਰ ਐਸਾ ਸਟੇ ਲੱਗਾ, ਕੁਝ ਸਾਡੇ ਕੈਂਡੀਡੇਟਸ ਜੁਆਇਨ ਕਰ ਕਰਾਤੇ ਗਏ।
ਹੂੰ ਕਰ ਗਏ ਜੀ, ਇੱਕ ਸੌ ਬਤਾਲੀ ਕਰ ਗਏ।
ਉਸ ਸਮੇਂ ਕ੍ਰਿਸ਼ਨ ਕੁਮਾਰ ਸਰ ਸੀਗੇ ਸੈਕਟਰੀ ਹਾਇਰ ਐਜੂਕੇਸ਼ਨ ਦੇ, ਤੇ ਕੁਝ ਜਿਹੜੇ ਕੈਂਡੀਡੇਟਸ ਉਹ ਇਸ ਤਰ੍ਹਾਂ ਡਿਵੀਜ਼ਨ ਕਰਤੀ ਕਰ ਦਿੱਤੀ ਕਿ ਗਈ ਕਹਿ ਲਓ ਗਵਰਨਮੈਂਟ ਵੱਲੋਂ।
ਹਾਂ। ਹੂੰ ਹੂੰ
ਇੱਕ ਸੌ ਬਾਈ ਸਾਥੀ ਅੰਦਰ ਚਲ ਗਏ, ਚਾਰ ਸੌ ਤਿਰਾਸੀ ਜਿਨ੍ਹਾਂ ਵਿੱਚ ਮੈਂ ਵੀ ਇੱਕ ਸੀਗੀ, ਅਸੀਂ ਬਾਹਰ ਲਮਕਦੇ ਰਹਿ ਗਏ। ਉਸ ਤੋਂ ਬਾਅਦ ਸਾਡੇ ਨਾਲ ਭਾਸ਼ਾਵਾਂ ਵਾਲੇ, ਫਿਰ ਉਸ ਤੋਂ ਦੂਸਰੇ ਸਬਜੈਕਟਸ ਵਾਲੇ ਜਿਹੜੇ ਆ, ਇਹ ਸਾਰੇ ਮਤਲਬ ਬੜਾ ਹੀ ਅਸੀਂ ਭੁਗਤਿਆ।
ਹੂੰ ਹੂੰ
ਤਿੰਨ ਸਾਲ ਸਾਨੂੰ ਭੁਗਤਾਨ ਕਰਨਾ ਪਿਆ ਇਨ।
ਅਪਾਇੰਟਮੈਂਟ ਜਿਹੜਾ ਹੱਥ ਫੜੀ ਹੋਈ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਦੇਖੋ ਤੁਸੀਂ ਕਿੱਦਾਂ ਦੀ ਹੈ ਨਾ,
ਉਹ ਇੱਕ ਨਾਂ ਦੀ ਰਹਿ ਗਈ ਸਾਡੇ ਕੋਲ।
ਹਾਂ।
ਫਿਰ ਆਮ ਆਦਮੀ ਪਾਰਟੀ ਸਰਕਾਰ ਨੇ ਸਾਡੇ ਨਾਲ ਬਹੁਤ ਕੁਝ ਮਤਲਬ ਕਿ ਕੀਤਾ।
ਰੋਪੜ ਜ਼ਿਲ੍ਹੇ ਦੀ ਉਹ ਲੜਕੀ ਨੇ ਮਤਲਬ
ਹਾਂਜੀ ਹਾਂਜੀ ਸਾਡੇ ਪ੍ਰੋਫੈਸਰ ਰੈਵਰੈਂਡ ਪ੍ਰੋਫੈਸਰ ਬਲਵਿੰਦਰ ਕੌਰ, ਉਹਨਾਂ ਨੇ ਆਪ- ਆਤਮ ਹੱਤਿਆ ਕਰ ਲਈ।
ਹਾਂ ਹਾਂ ਅਪਾਇੰਟਮੈਂਟ ਲੈ ਕੇ ਮਰ ਗਈ ਨਾਲ।
ਹਾਂਜੀ ਬਿਲਕੁਲ, ਉਹ ਤੇ ਮੈਨੂੰ ਧਰਨੇ ਤੇ ਵੀ ਮਿਲਦੇ ਰਹੇ ਪਰਸਨਲੀ। ਮੈਂ ਆਪਣਾ ਜਦੋਂ ਤੁਹਾਨੂੰ ਐਕਸਪੀਰੀਅੰਸ ਦੱਸਾਂ ਨਾ, ਤਾਂ ਮੈਡਮ ਬੜੇ ਵਰੀਡ ਸੀਗੇ।
ਹਾਂ
ਉਹਨਾਂ ਨੂੰ ਉਹ ਕਹਿੰਦੇ ਕਿ ਮੈਂ ਤੁਹਾਡੀ ਹਾਲਾਤ ਦੇਖ ਕੇ ਨਾ, ਜਿਵੇਂ ਤੁਸੀਂ ਧਰਨੇ ਤੇ ਬੈਠੇ ਪੜ੍ਹੇ ਲਿਖੇ professor, I am one of them also, ਉਹਨਾਂ ਦੀ ਵਰਡਿੰਗ ਸੀ। ਕਹਿੰਦੇ ਮੈਨੂੰ ਬਹੁਤ ਦੁੱਖ ਹੁੰਦਾ ਘਰ ਜਾ ਕੇ। ਉਹਨਾਂ ਦੇ ਦਿਮਾਗ ਤੇ ਬੜਾ ਅਸਰ ਸੀ ਇਹਨਾਂ ਚੀਜ਼ਾਂ ਦਾ।
ਹਾਂ
ਤੇ ਪਰ ਮੈਨੂੰ ਨਹੀਂ ਸੀ ਲੱਗਦਾ ਕਿ ਮੈਡਮ ਸੁਸਾਈਡ ਕਰਨਗੇ। I know she was baptized, but ਜਦੋਂ ਬੰਦੇ ਦੇ ਸਿਰ ਤੇ ਸਵਾਰ ਹੋ ਜੇ ਜਨੂਨ, ਹਾਂਜੀ, ਉਹ ਅਸੀਂ ਬੜੇ ਔਖੇ ਦਿਨ ਕੱਟੇ ਸਰ, ਬਹੁਤ ਔਖੇ।
ਉਹ ਨਹੀਂ ਪਤਾ ਲੱਗਦਾ ਨਾ ਜਦੋਂ ਕੋਈ ਸੱਚੀ ਉਸ ਮੈਂ ਦੇਖਿਆ ਸੰਘਰਸ਼ ਤੁਹਾਡਾ ਸਾਰਾ।
ਹਾਂਜੀ, ਅਸੀਂ ਰੋਡ ਜਾਮ ਵੀ ਕੀਤਾ, ਈਵਨ ਕਿ ਐਜੂਕੇਸ਼ਨ ਮਿਨਿਸਟਰ ਜਾਣ ਬੁੱਝ ਕੇ ਹੂਟਰ ਵਜਾ ਕੇ ਸਾਡੇ ਧਰਨੇ ਦੇ ਅੱਗੋਂ ਲੰਘ ਜਾਂਦੇ ਸੀਗੇ, ਸਾਡੀ ਗੱਲ ਨਹੀਂ ਸੀ ਸੁਣਦੇ।
ਹਾਂ ਹਾਂ, ਇਹ ਬੈਂਸ ਸਾਹਿਬ ਵੀ, ਹਾਂ, ਉਹ ਉਹਨਾਂ ਦੇ ਪਿੰਡ ਲਾਏ ਧਰਨਾ ਤੁਸੀਂ।
ਹਾਂਜੀ ਹਾਂਜੀ, ਹਰ- ਹਰਜੋਤ ਬੈਂਸ, ਹਾਂਜੀ ਹਾਂਜੀ ਹਾਂਜੀ। ਇਹ ਬਸ ਅਸੀਂ ਸਟਰਗਲ ਕਰਕੇ, ਲਾਠੀਆਂ ਖਾ ਕੇ, ਥਾਣਿਆਂ 'ਚ ਰਹਿ ਕੇ, ਧੱਕੇ ਮੁੱਕੀਆਂ ਬਥੇਰੀਆਂ ਹੋਈਆਂ ਸਾਡੇ ਨਾਲ, ਫੇਰ ਕਿਤੇ ਜਾ ਕੇ ਸਾਡੀ ਗੱਲ ਸੁਣੀ ਗਈ।
ਹੂੰ। ਫਿਰ ਹਾਈ ਕੋਰਟ ਦੇ ਜੋ ਡਬਲ ਬੈਂਚ ਨੇ ਫੈਸਲਾ ਕੀਤਾ ਸੀ ਨਾ।
ਡਬਲ ਬੈਂਚ ਦਾ ਫੈਸਲਾ ਫਿਰ ਸਾਡਾ ਚਲੋ ਹੱਕ ਵਿੱਚ ਆਇਆ ਚੌਵੀ ਵਿੱਚ ਹੀ।
ਹਾਂ
ਉਦੋਂ ਮੈਂ ਖਾਲਸਾ ਕਾਲਜ ਅੰਮ੍ਰਿਤਸਰ ਸੀਗੀ, ਤਾਂ ਬੜੇ ਖੁਸ਼ ਹੋਏ, ਚਲੋ ਜੀ ਇਹ ਸਾਡਾ ਸਟਰਗਲ ਕਾਮਯਾਬ ਹੋਇਆ।
ਹਾਂ, ਅੱਛਾ, ਬਿਲਕੁਲ ਠੀਕ।
ਕੋਈ ਇਹ ਚੇਚਾ ਤਾਂ ਨਹੀਂ ਸੀ ਕਿ ਦੁਬਾਰਾ ਕੁਐਸ਼ ਹੋ ਜੂਗੀ ਰਿਕਰੂਟਮੈਂਟ।
ਨਹੀਂ, ਜਦੋਂ ਤੁਸੀਂ ਦੁਬਾਰਾ ਜੁਆਇਨ ਕਰਾਤਾ ਤੁਹਾਨੂੰ ਉਹਨਾਂ ਨੇ, ਤੇ ਤੁਹਾਨੂੰ ਫੁੱਲ ਸਕੇਲ ਮਿਲਦਾ ਸੀ?
ਹਾਂਜੀ ਹਾਂਜੀ। ਨਹੀਂ ਨਹੀਂ, ਬੇਸਿਕ ਬੇਸਿਕ।
ਹਾਂ, ਕੱਲੀ ਬੇਸਿਕ ਪੇ।
ਵੈਸੇ ਤਾਂ ਜੇ ਸੋਚੀਏ, ਜੇ ਸਹੀ ਤਰੀਕੇ ਨਾਲ ਚੱਲਿਆ ਜਾਵੇ ਤਾਂ ਇੱਕੀ ਦੇ ਅਸੀਂ ਜੁਆਇਨ ਆ, ਸਾਡਾ ਤੇ ਪ੍ਰੋਬੇਸ਼ਨ ਵੀ ਖਤਮ ਹੈ, ਪਰ ਨਹੀਂ, ਸਾਨੂੰ ਕੋਈ ਬੈਨੀਫਿਟ ਨਹੀਂ ਦਿੱਤਾ ਗਿਆ।
ਬਿਲਕੁਲ ਠੀਕ ਹੈ। ਨਹੀਂ, ਪ੍ਰੋਬੇਸ਼ਨ ਵੀ ਹੋਵੇ ਨਾ ਮੈਡਮ, ਇਦਾਂ ਦਾ ਕੋਈ ਸਿਲਸਿਲਾ ਨਹੀਂ ਹੈਗਾ ਕਿ ਪ੍ਰੋਬੇਸ਼ਨ ਦੇ ਬੇਸਿਕ ਮਿਲੇ। ਇਹਨਾਂ ਨੇ ਬਣਾਇਆ ਰੂਲ ਹੈਗਾ ਹਾਈ ਕੋਰਟ ਸੁਪਰੀਮ, ਤਿੰਨ ਸਾਲ ਦੇ ਪ੍ਰੋਬੇਸ਼ਨ ਤਨਖਾਹ ਪੂਰੀ ਮਿਲਦੀ ਹੁੰਦੀ, ਤਨਖਾਹ ਨਹੀਂ ਘਟਦੀ ਮਿਲਦੀ ਹੁੰਦੀ।
ਹਾਂਜੀ, ਤਿੰਨ ਸਾਲ ਦਾ ਪ੍ਰੋਬੇਸ਼ਨ ਇਹਨਾਂ ਦਾ ਰੂਲ ਇਹ ਹੈ। ਹਾਂਜੀ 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 ਬਿਲਕੁਲ ਜੀ।
ਲੇਕਿਨ ਇਹ ਹੁਣ ਸ਼ੁਰੂ ਹੋ ਗਿਆ ਜਦੋਂ ਇਹਨਾਂ ਨੇ ਸਿੱਖਿਆ ਨੂੰ ਹੀ ਮਤਲਬ ਇੱਕ ਮੰਨ ਲਿਆ ਕਿ ਸਾਡੇ ਤੇ ਬੋਝ ਆ, ਠੀਕ ਹੈ ਨਾ।
ਹਾਂਜੀ ਬਿਲਕੁਲ
ਸਰ, ਦੇਖੋ, ਸਰਕਾਰੀ ਜਿਹੜੀਆਂ ਸਰਕਾਰ ਕੋਈ ਵੀ ਬਣਦੀ ਆ, ਲੋਕਾਂ ਦੀ, ਲੋਕਾਂ ਦੁਆਰਾ, ਲੋਕਾਂ ਵਾਸਤੇ ਸਰਕਾਰ ਬਣਦੀ ਆ, ਜਿਹਨੂੰ ਚੁਣਦੇ ਆ, ਉਹਦੇ ਸਿੱਖਿਆ ਤੇ ਸਿਹਤ ਨਾ ਉਹਨੇ ਸੇਵਾਵਾਂ ਦੇਣੀਆਂ, ਉਹ 'ਚ ਘਾਟਾ ਨਹੀਂ ਦੇਖਣਾ।
ਬਿਲਕੁਲ ਬਿਲਕੁਲ
ਜਿਹੜਾ ਉਹਦਾ ਬਜਟ ਵਾ, ਜਿਹੜਾ ਖਰਚ ਹੈਗਾ, ਉਹਦੇ ਫਾਰ ਸੋਸਾਇਟੀ ਹੈ। ਅਸੀਂ ਜਿੰਨੀ ਪ੍ਰੋਡਕਸ਼ਨ ਤੁਸੀਂ ਦਿੰਦੇ ਹੋ, ਜਿੰਨੇ ਅਧਿਆਪਕ ਪ੍ਰੋਡਕਸ਼ਨ ਦਿੰਦੇ, ਸਭ ਤੋਂ ਜ਼ਿਆਦਾ ਦਿੰਦੇ ਆ।
ਹੂੰ ਹਾਂਜੀ
ਫੈਕਟਰੀਆਂ ਨਹੀਂ ਦਿੰਦੀਆਂ, ਫੈਕਟਰੀਆਂ ਡੀਸੀ ਨਹੀਂ ਪੈਦਾ ਕਰਦੀਆਂ, ਫੈਕਟਰੀਆਂ ਕਦੀ ਐਸਐਸਪੀ ਨਹੀਂ ਪੈਦਾ ਕਰਦੀਆਂ, ਆਈਪੀਐਸ, ਆਈਏਐਸ, ਪੀਸੀਐਸ, ਇਹ ਡਾਕਟਰਸ ਨੇ ਹੈਗੇ, ਬਾਕੀ ਜੱਜ, ਇਹ ਸਾਰੇ ਤੇ ਆਪੇ ਪੈਦਾ ਕਰਦੇ ਟੀਚਰਸ ਹੀ।
ਬਿਲਕੁਲ ਹਾਂਜੀ ਬਿਲਕੁਲ ਟਰੂ। ਹਾਂਜੀ ਹਾਂਜੀ ਹਾਂਜੀ।
ਤੇ ਫਿਰ ਇਹ ਇਹ ਕਿੱਦਾਂ ਮੰਨਦੇ ਵੀ ਇਹਨਾਂ ਨੂੰ ਅਸੀਂ ਤੰਗ ਕੀਤਾ ਜਾਵੇ?
Sir, I think this is the way of exploitation of teachers by the government.
ਸ਼ੋਸ਼ਣ ਹੁੰਦਾ ਜ਼ਿਆਦਾ, ਸ਼ੋਸ਼ਣ ਹੁੰਦਾ।
ਹਾਂਜੀ ਬਿਲਕੁਲ। ਔਰ ਇੱਕ ਇਹ ਵੇ ਆ, ਇਹਨੂੰ ਕਵਰ ਅਪ ਕਰਤਾ ਗਿਆ ਪ੍ਰੋਬੇਸ਼ਨ ਦੇ ਨਾਲ।
ਹੂੰ ਹੁਣ ਇਹ ਸੁਪਰੀਮ ਕੋਰਟ ਨੇ ਜਿਹੜਾ ਹੁਣ ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਇਹਦੇ ਵਿੱਚ ਕੀ ਕੀਤਾ?
ਪਹਿਲੋਂ ਹੁਣ ਪ੍ਰੋਬੇਸ਼ਨ ਤੇ ਇੱਕ ਸਾਲ ਦਾ ਵੀ ਹਾਇਰ ਐਜੂਕੇਸ਼ਨ ਦੇ ਚੱਲ ਜਾਣਾ ਚਾਹੀਦਾ। ਹਾਂਜੀ ਹਾਂਜੀ, ਸੁਪਰੀਮ ਕੋਰਟ ਨੇ ਕੁਐਸ਼ ਕੀਤੀ ਹੈ ਰਿਕਰੂਟਮੈਂਟ ਇਸੇ ਸਾਲ ਚੌਦਾਂ ਜੁਲਾਈ ਨੂੰ।
ਹਾਂ, ਓਕੇ,
ਹਾਂਜੀ, ਕ- ਸਰਕਾਰੀ ਕਾਲਜਾਂ ਦੇ ਗੈਸਟ ਫੈਕਲਟੀ ਪ੍ਰੋਫੈਸਰਸ ਵੱਲੋਂ ਕੇਸ ਲੱਗਾ ਸੀਗਾ ਕਿ ਇਸ ਭਰਤੀ ਦੇ ਵਿੱਚ ਕਮੀਆਂ ਪੇਸ਼ੀਆਂ ਨੇ।
ਅੱਛਾ, ਹਾਂ
ਚਲੋ ਨੋ ਡਾਊਟ ਹੋਣਗੀਆਂ, ਮੰਨਦੇ ਇਸ ਚੀਜ਼ ਨੂੰ, ਕਿਉਂਕਿ ਪ੍ਰਗਟ ਸਰ ਖੁਦ ਵੀ ਮੰਨ ਗਿਆ, ਈਵਨ ਕਿ ਵਿਧਾਨ ਸਭਾ ਵਿੱਚ ਉਹਨਾਂ ਮੰਨਿਆ ਵੀ ਠੀਕ ਆ ਜੀ, ਗਲਤੀਆਂ ਹੋ ਗਈਆਂ।
ਹਾਂ
ਜਿਸ ਤਰ੍ਹਾਂ ਮੇਨ ਇਹਦਾ ਇਸ਼ੂ ਆ ਕੇਸ ਕਰਨ ਦਾ ਸੀਗਾ, ਇਹ ਪੀਪੀਐਸਸੀ ਯੂਜੀਸੀ ਦੇ ਥਰੂ ਨਹੀਂ ਆਈ ਇਹ ਰਿਕਰੂਟਮੈਂਟ।
ਹਾਂ, ਇਹ ਪੀਪੀਸੀ ਦਾ ਪੂਰਾ ਸਟਾਫ ਹੀ ਨਹੀਂ ਗਾ।
ਹਾਂਜੀ, ਚਲੋ ਮੰਨਦੇ ਆ ਨਹੀਂ ਆਈ ਹਨਾ, ਜਿਵੇਂ ਪ੍ਰਗਟ ਸਰ ਵੀ ਆਪਣੇ ਬਿਆਨ ਦਿੰਦੇ ਨੇ ਕਿ ਹੋ ਗਈ ਗਲਤੀ ਸਾਡੇ ਕੋਲੋਂ, ਪਰ ਇੱਥੇ ਹੁਣ ਇਹ ਵੇਖਣਾ ਜ਼ਰੂਰੀ ਕਿ ਸਾਡਾ ਕੀ ਕਸੂਰ ਆ।
ਹਾਂ ਬੁਰਾ ਨਹੀਂ ਕੀਤਾ ਨਾ, ਗਲਤੀ ਹੋਈ ਪਰ ਉਸ ਗਲਤੀ ਦੇ ਵਿੱਚ ਬੁਰਾ ਕੁਝ ਨਹੀਂ ਕੀਤਾ।
ਹਾਂਜੀ, ਸਾਡਾ ਹਾਂਜੀ ਹਾਂਜੀ ਬਿਲਕੁਲ, ਹਾਂਜੀ ਬਿਲਕੁਲ, ਹਾਂਜੀ
ਕੋਈ ਮਤਲਬ ਹਾਈਲੀ ਕੁਆਲੀਫਾਈਡ ਆ, ਕੋਈ ਰਕਸ਼ੇ ਫੜ ਕੇ ਥੋੜ੍ਹਾ ਲਾਤੇ ਆ। ਔਰ ਤੁਹਾਡੀ ਉਹਨਾਂ ਨੇ ਕਹਿੰਦੇ ਅਸੀਂ ਤੇ ਉਹ ਜਿਹੜੀ ਨਾ ਇੰਟਰਵਿਊ ਵੀ ਕੱਟਤੀ ਸੀ ਵੀ ਕੋਈ ਸਿਫਾਰਸ਼ ਨਾ ਆਵੇ, ਜਿਹੜੀ ਤੁਹਾਡੀ ਮੈਰਿਟ ਸੀ ਜਾਂ ਤੁਹਾਡਾ ਟੈਸਟ ਪਿਆ ਸੀਗਾ ਮੈਰਿਟ ਬੇਸ ਤੇ ਹੋਇਆ।
ਹਾਂਜੀ ਬਿਲਕੁਲ, ਮੈਰਿਟ ਬੇਸ ਤੇ ਹੋਇਆ, ਬਿਲਕੁਲ ਸਰ।
ਤੇ ਪਤਾ ਨਹੀਂ ਜਦੋਂ ਇੱਕ ਲੋੜ ਸੀ ਸਾਡੇ ਪੰਜਾਬ ਨੂੰ, ਕਾਲਜ ਸਾਰੇ ਖਾਲੀ ਪਏ ਸੀ, ਸਾਡੇ ਜਿਹੜੇ ਉਹ ਪੜ੍ਹ ਰਹੇ ਵਿਦਿਆਰਥੀ ਆਮ ਘਰਾਂ ਦੇ, ਉਹਨਾਂ ਦਾ ਜਦੋਂ ਭਵਿੱਖ ਖਤਰੇ 'ਚ ਪੈ ਗਿਆ ਸੀ ਤੇ ਸਰਕਾਰ ਨੇ ਹੀਲਾ ਵਸੀਲਾ ਕੀਤਾ।
ਹਾਂਜੀ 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 ਬਿਲਕੁਲ।
ਤੇ ਇਹਦੇ ਵਿੱਚ ਇਹ ਗੱਲ ਨਹੀਂ ਸੀ, ਉਹ ਉਹ ਮੈਂ ਸਮਝਦਾ ਗੈਸਟ ਫੈਕਲਟੀ ਦੀ ਵੀ ਉਹ ਗਲਤੀ ਸੀਗੀ, ਉਹ ਸ਼ਾਇਦ ਉਹ ਉਹਨਾਂ ਦੀ ਆਤਮਾ ਖੋ ਗਈ, ਗਲਤ ਕੀਤਾ। ਤੇ ਹੁਣ ਇਹਨਾਂ ਨੇ ਮਤਲਬ ਕਰਨਗੇ ਰੀ ਕਰਨਗੇ ਕੋਈ ਸਰਕਾਰ?
ਸਰਕਾਰ ਸਰ, ਸਰਕਾਰ ਤੁਹਾਨੂੰ ਪਤਾ ਸਰਕਾਰਾਂ ਕੋਲ ਕੰਮ ਕਰਵਾਉਣੇ ਪੈਂਦੇ, ਆਪ ਤੇ ਕੰਮ ਕਰਦੀ ਨਹੀਂ ਸਰਕਾਰਾਂ।
ਨਹੀਂ, ਇਹਨਾਂ ਨੂੰ ਨਹੀਂ ਹੁੰਦਾ ਏਜੰਡਾ।
ਇਸ ਕਰਕੇ ਸਾਨੂੰ ਸਟਰਗਲ ਤੇ ਕਰਨਾ ਪੈ ਰਿਹਾ। ਸਾਡਾ ਦੋ ਵਾਰ ਸੰਗਰੂਰ 'ਚ ਪ੍ਰਦਰਸ਼ਨ ਹੋ ਚੁੱਕਾ, ਫਿਰ ਸਾਡੇ ਤੇ ਲਾਠੀ ਚਾਰਜ ਵੀ ਹੋ ਚੁੱਕਾ, ਔਰ ਫਿਰ ਰੀਸੈਂਟਲੀ ਅਸੀਂ ਆ ਅਰਥੀ ਫੂਕ ਮੁਜ਼ਾਹਰਾ ਵੀ ਇੱਕ ਐਕਟੀਵਿਟੀ ਕੀਤੀ, ਜਿਹਦੇ ਵਿੱਚ ਮੈਂ ਵੀ ਪਾਰਟੀਸਪੇਟ ਕੀਤਾ ਅੰਮ੍ਰਿਤਸਰ ਦੇ ਆਪਣੇ ਗਿਆਰਾਂ ਅਠਵੰਜਾ ਸਾਥੀਆਂ ਵੱਲੋਂ।
ਹੂੰ ਹੂੰ ਹੂੰ
ਤਾਂ ਅਸੀਂ ਗਿਆਰਾਂ ਅਠਵੰਜਾ ਸਾਥੀ ਸਾਰੇ ਹੀ ਇਸ ਤਰ੍ਹਾਂ ਦੇ ਜੁਝਾਰੂ ਟਾਈਪ ਆ ਅਸੀਂ।
ਮੈਂ ਤੁਹਾਡੇ ਦੇਖਿਆ ਕਿ ਸਟੇਟ ਦੇ ਲੀਡਰ ਤੁਹਾਡੇ ਕੀ ਉਹ ਹੈਗੇ ਆ ਮੁੰਡੇ, ਨਾਂ ਉਹਨਾਂ ਦਾ?
ਪਰਮਜੀਤ ਸਿੰਘ, ਹਾਂ ਪਰਮਜੀਤ ਸਿੰਘ, ਪ੍ਰਿਤਪਾਲ ਸਿੰਘ, ਸੁਹੇਲ ਸਰ, ਔਰ ਹਾਂਜੀ, And you know madam Jaswinder Kaur, ਉਹਨਾਂ ਦਾ ਦੇਣ ਤੇ ਦੇ ਨਹੀਂ ਸਕਦੇ।
ਹਾਂਜੀ, ਸਰਦਾਰ ਪਰਮਜੀਤ ਸਿੰਘ। ਹਾਂ, ਇਹ ਸੁਹੇਲ ਸਾਹਿਬ ਨੂੰ ਤਾਂ ਮੈਂ ਟੈਲੀਵਿਜ਼ਨ ਸੁਣਿਆ ਜਾਂ ਉਹ ਕਮਾਲ ਆ ਉਹਨਾਂ ਦੇ ਕੋਲ ਤਰਕ। ਹਾਂਜੀ ਹਾਂਜੀ ਹਾਂਜੀ।
ਉਹ ਧਰਨੇ ਉੱਪਰ ਤੁਸੀਂ ਵੇਖੋ ਇੱਕ ਸਾਲ ਆਪਣੀ ਪੰਜ ਸਾਲ ਦੀ ਬੱਚੀ ਨਾਲ ਬੈਠੇ ਰਹੇ, ਈਵਨ ਕਿ ਕਈ ਵਾਰ ਮੈਮ ਇਕੱਲੇ ਹੀ ਹੁੰਦੇ ਸੀਗੇ।
ਆਇਆ
ਇਸ ਤਰ੍ਹਾਂ ਦਾ ਵੀ ਉਹਨਾਂ ਨੇ ਬਹੁਤ ਜਫਰ ਝੱਲਿਆ, ਔਰ you know she is hundred percent handicapped.
ਕੋਈ ਹੈ ਤਰਸ ਹੀ ਨਹੀਂ ਆਇਆ ਇਹਨਾਂ ਨੂੰ, ਐਂਤੀ ਮਾਰ ਪਈ ਕੱਲਣੇ ਤੈਂ ਕੀ ਤਰਸ ਨਾ ਆਇਆ।
ਹਾਂਜੀ ਬਿਲਕੁਲ ਬਿਲਕੁਲ,
ਸਰਕਾਰਾਂ ਦਾ ਅਸਲ ਵਿੱਚ ਨਾ ਸਿੱਖਿਆ ਦਾ ਏਜੰਡਾ ਨਹੀਂ ਰਹਿ ਗਿਆ, ਔਰ ਸਰਕਾਰਾਂ ਬਿਲਕੁਲ ਪਿੱਠ ਕਰਕੇ ਬੈਠੀਆਂ ਹੈਗੀਆਂ, ਚਾਹੇ ਪਹਿਲੀਆਂ ਸਰਕਾਰਾਂ ਜਾਂ ਮੌਜੂਦਾ ਸਰਕਾਰ ਹੈਗੀ ਆ, ਇਹ ਸਿਰਫ ਝੂਠ ਤੋਂ ਬਿਨਾਂ ਬੋਲਦੇ ਕੁਝ ਨਹੀਂ।
ਹਾਂਜੀ ਬਿਲਕੁਲ ਜੀ। ਔਰ ਇੱਕ ਮੇਰੇ ਇਸੇ ਮਤਲਬ ਇਹਨਾਂ ਸਾਥੀਆਂ ਵਿੱਚ ਮੈਂ ਮੈਡਮ ਬਾਰੇ ਗੱਲ ਕਰਨਾ ਚਾਹੂੰਗੀ, ਪ੍ਰੋਫੈਸਰ ਸ਼ਰਨਪ੍ਰੀਤ ਕੌਰ, ਇੱਥੋਂ ਸੁਭਾਨਪੁਰ ਤੋਂ ਉਹਨਾਂ ਦਾ ਪਿੰਡ, ਵੇਖੋ ਉਹਨਾਂ ਨੂੰ ਕਿੱਥੇ ਅਜਨਾਲਾ ਸੁੱਟਿਆ, and she is twenty five percent visually disabled, ਔਰ ਇੰਨੀ ਇੰਟੈਲੀਜੈਂਟ ਬ੍ਰਿਲੀਅੰਟ ਗਰਲ।
ਅੱਛਾ, ਵਾਹ ਵਾਹ, ਹੂੰ, ਕਮਾਲ ਆ।
ਇਹ ਹਾਲ ਜੇ ਤੁਸੀਂ ਦੇਖੋ ਸਰਕਾਰਾਂ, ਜੇ ਉਹ ਜੇ ਟਰਾਂਸਫਰ ਵਾਸਤੇ ਡੀ ਪੀ ਆਈ ਅਸੀਂ ਗੱਲ ਕਰਦੇ ਹਾਂ ਤਾਂ ਸਾਨੂੰ ਕੀ ਕਿਹਾ ਜਾਂਦਾ, ਜੋਬ ਛੱਡਣੀ ਛੱਡ ਦਿਓ, ਟਰਾਂਸਫਰ ਨਹੀਂ ਹੋਣੀ, ਜੋਬ ਕਰਨੀ ਤਾਂ ਕਰੋ, ਨਹੀਂ ਤਾਂ ਰਿਜ਼ਾਈਨ ਕਰ ਦਿਓ।
ਅੱਛਾ, ਇਹ ਤਾਂ ਕੀ ਮਤਲਬ ਗੱਲ ਬੜੀ ਔਖੀ ਗੱਲ ਆ ਨਾ ਇਹ, ਆ ਬਹੁਤ ਔਕਵਰਡ ਆ, ਮਨ ਨੂੰ ਲੱਗਦਾ ਵੀ ਕੀ ਇਹਨਾਂ ਹੋ ਕੀ ਗਿਆ ਇਹਨਾਂ ਨੂੰ।
ਇਸ ਤਰ੍ਹਾਂ ਸਾਨੂੰ ਕਿਹਾ ਜਾਂਦਾ ਇਹ ਵਾਲਾ। ਔਕਵਰਡ ਆ, ਬਹੁਤ ਔਕਵਰਡ, ਬਹੁਤ ਜੀ ਬਹੁਤ। ਹਾਂਜੀ ਬਿਲਕੁਲ। ਤੇ ਮੇਰਾ ਦੇਖੋ ਤਰਨ ਤਾਰਨ ਸੀਟ ਹੈਗੀ, ਮੈਨੂੰ ਕਪੂਰਥਲਾ ਸੁੱਟਿਆ,
ਹਾਂ,
ਪਰ ਫਿਰ ਵੀ ਅਸੀਂ ਐਕਸੈਪਟ ਕਰਦੇ ਹਾਂ, ਵੀ ਆਰ ਸਟਿਲ ਪੋਜ਼ੀਟਿਵ, ਅਸੀਂ ਲੜਾਂਗੇ, ਬਸ ਸੰਘਰਸ਼ ਹੋਰ ਤਿੱਖਾ ਕਰਾਂਗੇ। ਜੇ ਇਹ ਸਰਕਾਰ ਸਾਡੀ ਰਿਵਿਊ ਪਟੀਸ਼ਨ ਨਹੀਂ ਲਗਾਉਂਦੀ ਤਾਂ ਫਿਰ ਸਾਡਾ ਮੇਨ ਤਾਂ ਸੰਗਰੂਰ ਸਾਡਾ ਮੇਨ ਪੁਆਇੰਟ ਹੈ ਹੀ ਆ, ਫਿਰ ਸਾਨੂੰ ਬਾਅਦ ਪੱਕਾ ਧਰਨਾ ਕਿਉਂ ਨਾ ਲਾਉਣਾ ਪਵੇ। ਹੁਣ ਤੇ ਡੂ ਔਰ ਡਾਈ ਵਾਲਾ ਸਵਾਲ ਆ ਜਾਂ
ਇਹ ਜਿਹੜੇ ਜਿਹੜੇ ਬਿਆਨ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਆ, ਧੀਆਂ ਬਚਾਓ ਧੀਆਂ ਪੜ੍ਹਾਓ, ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਮੈਂ ਤੇ ਧੀਆਂ ਦੇ ਸੁਪਨੇ ਦੇਖਦਾ, ਮੈਂ ਤੇ ਚੁੱਲ੍ਹੇ 'ਚ ਅੱਗ ਬਾਲਦਾ, ਹਨਾ ਜੀ।
ਹਾਂਜੀ ਉਹ ਬਸ ਕਹਿਣ ਦੀਆਂ ਹੀ ਗੱਲਾਂ। ਅਸੀਂ ਤੇ ਇਹ ਸਲੋਗਨ ਬਣਾਇਆ ਕਿ ਬੇਟੀ ਜਿਹੜੀ ਪੜ੍ਹਾਓ ਤੇ ਸੜਕਾਂ ਤੇ ਬਿਠਾਓ,
ਹਾਂ, ਹਾਲਾਤ ਹੀ ਆ ਗਏ।
ਹਾਲਾਤ ਇਹ ਆ ਗਏ ਨੇ।
ਠੀਕ ਹੈ ਨਾ ਜੀ? ਤੇ ਚਲੋ ਅਸੀਂ ਦੁਆ ਕਰਦੇ ਹਾਂ, ਅਸੀਂ ਦੁਆ ਕਰਦੇ ਹਾਂ ਕਿ ਜਿਹੜਾ ਤੁਹਾਡਾ ਸੰਘਰਸ਼ ਆ, ਮਤਲਬ ਇਹਨੂੰ ਫਲ ਮਿਲਣਗੇ, ਇਹਨਾਂ ਨੂੰ ਫੁੱਲ ਮਿਲਣ ਪੈਣਗੇ।
Thank you sir ਜੀ। ਬਿਲਕੁਲ ਸਰ, ਅਸੀਂ ਜਿੱਤਣਾ ਹੀ ਜਿੱਤਣਾ।
ਤੇ ਹਾਂ,
ਮੈਂ ਤਾਂ ਆਪਣੇ ਸਾਥੀਆਂ ਨੂੰ ਕਹਿੰਦੀ ਹੁੰਦੀ ਕਿ don't be panic, think positive and everything will be positive. ਕਿਉਂ ਨਹੀਂ ਹੋਏਗਾ ਸਰ?
that's good. ਹੂੰ, ਮਿਲੇਗਾ, ਮਿਲੇਗਾ।
ਸਾਨੂੰ ਇਨਸਾਫ ਮਿਲੇਗਾ। ਵੇਖੋ, ਜੇ ਦੁਨੀਆ ਦੀ ਅਦਾਲਤ ਨੇ ਅਨਿਆਂ ਕਰ ਦਿੱਤਾ, ਕੋਈ ਗੱਲ ਨਹੀਂ, ਉਸ ਪਰਮਾਤਮਾ ਦੀ ਅਦਾਲਤ ਨੇ ਅਜੇ ਇਨਸਾਫ ਕਰਨਾ।
ਹਾਂ, ਉਹਦੇ ਘਰ ਦੇਰ ਹੈ, ਅੰਧੇਰ ਨਹੀਂ ਗਾ, ਅੰਧੇਰ ਨਹੀਂ ਗਾ।
ਬਿਲਕੁਲ ਸਰ, ਬਿਲਕੁਲ ਸਰ। ਪਹਿਲਾਂ ਵੀ ਤਾਂ ਇਸ ਤਰ੍ਹਾਂ ਹੀ ਹੋਇਆ ਸਾਡੇ ਨਾਲ।
ਹੂੰ, ਪਰ ਕੋਈ ਨਹੀਂ, ਤੁਸੀਂ you are very positive. Waheguru ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਤੁਹਾਡੀ ਜਿਹੜੀ ਸਾਰੇ ਮਤਲਬ ਗਿਆਰਾਂ ਸੌ ਅਠਵੰਜਾ ਪੀੜਤ ਜਿਹੜੇ ਪ੍ਰੋਫੈਸਰਸ ਹੈਗੇ ਆ, ਆਪਾਂ ਉਹਨਾਂ ਸਾਰਿਆਂ ਤੁਹਾਡੀ ਦੁਆ ਕਰਦੇ ਆ ਕਿ ਤੁਸੀਂ ਇਸ ਸੰਘਰਸ਼ ਤੇ ਜ਼ਿੰਦਾਬਾਦ ਰਹੋ, ਜ਼ਿੰਦਾਬਾਦ ਰਹਿ ਕੇ ਹੀ ਤੁਸੀਂ ਮਤਲਬ ਉਸ ਮਕਾਮ ਤੇ ਪੁੱਜੋ, ਤੁਹਾਡੇ ਸੁਪਨੇ ਪੂਰੇ ਕਰੋ ਤੇ ਉਹ ਜਿਹੜੇ ਬੱਚੇ ਤੁਹਾਡੇ ਕੋਲ ਪੜ੍ਹਦੇ ਆ, ਉਹਨਾਂ ਦੇ ਮੱਥਿਆਂ ਵਿੱਚ ਸੁਪਨੇ ਬੀਜਣ ਜੋਗੇ ਹੋਵੋ।
ਹਾਂ ਬਿਲਕੁਲ ਯਾਰ, ਬਿਲਕੁਲ ਸਰ। ਹਾਂਜੀ ਹਾਂਜੀ ਸਰ, thank you sir. ਬਿਲਕੁਲ ਬਿਲਕੁਲ, thank you sir, thank you, thank you very much sir.
ਬਹੁਤ ਬਹੁਤ ਮਿਹਰਬਾਨੀ, ਤੁਸੀਂ ਆਏ ਹੋ, ਧੰਨਵਾਦ।
ਤੁਹਾਡੇ ਕਰਕੇ ਹੀ ਅਸੀਂ ਸਫਲਤਾ ਹਾਸਲ ਕਰਾਂਗੇ। ਤੁਸੀਂ ਬਹੁਤ ਕਾਊਂਟ ਕਰਦੇ ਹੋ।
ਹਾਂਜੀ, ਸਾਡੇ ਚੈਨਲ ਤੇ ਪੱਕਾ।
ਜਿੰਨੇ ਵੀ ਸਾਡੇ ਪੱਤਰਕਾਰ ਸਾਥੀ ਨੇ, ਇਨਕਲੂਡਿੰਗ you, ਤੇ ਸਾਡੇ ਨਾਲ ਇੰਨਾ ਸਾਡਾ ਸਾਥ ਦਿੰਦੇ ਆ, ਤੇ ਫਿਰ ਅਸੀਂ ਕਿਉਂ ਨਾ ਜਿੱਤਾਂਗੇ ਸਰ?
ਹਾਂਜੀ ਹਾਂਜੀ, ਨਹੀਂ, ਸਾਡੇ ਨੈਤਿਕ ਫਰਜ਼ ਮੰਨਦੇ ਆ ਕਿ ਉਹ ਜਿਹੜੇ ਬੱਚੇ ਜਿਹੜੇ ਨਾ, ਹਜ਼ਾਰਾਂ ਬੱਚੇ ਆ, ਮੈਨੂੰ ਉਹਨਾਂ ਦੀ ਪੀੜਾ ਅਸੀਂ ਦੇਖਿਆ।
ਹਾਂ ਹਾਂਜੀ, ਬਿਲਕੁਲ ਸਰ।
ਤੁਸੀਂ ਉਹ ਕੁੱਤਿਆਂ ਲਈ ਗੱਲ ਹੋਈ ਤੇ ਸੁਪਰੀਮ ਕੋਰਟ ਨੇ ਫੈਸਲਾ ਬਦਲਿਆ, ਉਹ ਲੋਕੀ ਮੈਂ ਨਾ ਲੈ ਕੇ ਤੁਰ ਪਏ ਵੀ ਰਾਤ ਨੂੰ ਅਸੀਂ ਕੈਂਡਲ ਮਾਰਚ ਕਰਨਾ।
ਹਾਂਜੀ ਬਿਲਕੁਲ, ਹਾਂਜੀ
ਤੇ ਅੱਜ ਤੱਕ ਜਿਹੜੀ ਹੈ ਹੀ ਸਰਸਵਤੀ ਮਾਂ ਦੀ ਗੱਲ ਹੈਗੀ ਆ, ਜਿਹਦੇ ਕੈਂਡਲ ਜੋ ਜਗਣੀ ਦੇ ਅੰਦਰ ਇਹ ਜਗੀ ਨਹੀਂ ਕਿਸੇ ਦੇ, ਲੋਕੀ ਕੈਂਡਲ ਮਾਰਚ ਹੋਇਆ ਹੀ ਨਹੀਂ।
ਹਾਂਜੀ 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 ਬਿਲਕੁਲ ਬਿਲਕੁਲ,
ਮੈਂ ਚਾਹੁੰਦਾ ਸੀਗਾ ਕਿ ਸਾਰੇ ਮਾਪੇ ਜਿਨ੍ਹਾਂ ਦੇ ਕਾਲਜਾਂ ਬੱਚੇ ਪੜ੍ਹਦੇ ਆ, ਉਹ ਸਾਰੇ ਬੱਚੇ ਹੀ ਉਹ ਕੈਂਡਲ ਲੈ ਕੇ ਆ ਜਾਂਦੇ ਵੀ ਸਾਡੇ ਪ੍ਰੋਫੈਸਰ ਦਿਓ, ਸਾਨੂੰ ਅਧਿਆਪਕ ਦੇਵੋ, ਤਾਂ ਕਿ ਅਸੀਂ ਆਪਣੇ ਜੀਵਨ ਦੇ ਸੁਪਨੇ ਲੈ ਸਕੀਏ।
ਹੂੰ ਬਿਲਕੁਲ ਸਰ। ਮੈਂ ਤਾਂ ਬੜੀ ਹੈਰਾਨ ਆ, ਦੇਖੋ ਕਿ ਜੱਜ ਵੀ ਵਿਕ ਜਾਂਦੇ ਨੇ।
ਹਾਂ
ਜਿਸ ਤਰ੍ਹਾਂ ਮੈਂ ਕੱਲ੍ਹ ਪਰਸੋਂ ਇੱਕ ਦੇਖ ਰਹੀ ਸੀ ਸੋਸ਼ਲ ਮੀਡੀਆ ਤੇ ਹੀ ਕਿ ਹਾਈ ਕੋਰਟ ਦਾ ਜੱਜ, ਤੁਸੀਂ ਸੁਣਿਆ ਹੋਣਾ, ਜਿਨ੍ਹਾਂ ਨੂੰ ਰਿਮੂਵ ਕੀਤਾ ਗਿਆ ਸੈਂਟਰ ਗਵਰਨਮੈਂਟ ਵੱਲੋਂ, ਉਹ ਅਜੇ ਵੀ ਆਪਣੀ ਪਦਵੀ ਤੇ।
ਹਾਂ, ਬੜੇ ਨੋਟ।
ਇੱਕ ਸੌ ਰੁਪਏ ਰਿਸ਼ਵਤ ਲੈਣ ਵਾਲਾ ਬੰਦਾ ਉਨਤਾਲੀ ਸਾਲ ਜੇਲ੍ਹ ਕੱਟ ਕੇ ਆਇਆ।
ਹਾਂ,
ਇਨਸਾਫ ਦੇਖੋ, ਪਰਿਵਾਰ ਸਾਰਾ ਖਤਮ ਹੋ ਗਿਆ ਇਸ ਉਡੀਕ 'ਚ।
ਬਿਲਕੁਲ ਬਿਲਕੁਲ। ਉਹਦਾ ਉਹਦੇ ਕਮਰਾ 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 ਮਿਲਿਆ ਨੋਟਾਂ ਦਾ, ਹਨਾ, ਉਹ ਭੁੱਖ ਸੀ ਉਹਦੀ ਕੋਈ ਨਿਕਲੀ ਨਹੀਂ।
ਸੋ ਇਹ ਕਿੰਨੀ ਵੱਡੀ ਤਰਾਸਦੀ ਆ। ਹਾਂਜੀ, ਦੇਖੋ ਮਤਲਬ ਜਿਹੜਾ ਇੰਨਾ ਕਰਪਟ ਬੰਦਾ, ਉਹ ਅਜੇ ਵੀ ਆਪਣੀ ਪੋਸਟ ਤੇ ਕਾਇਮ ਹੈ ਰਿਮੂਵ ਹੋਣ ਤੋਂ ਬਾਅਦ।
ਬਸ ਇਹੀ ਆ ਨਾ, ਹਾਂ, ਇਹੀ ਗੱਲ ਆ ਜੀ।
ਇਹ ਆ ਚੱਕਰ ਸਾਡਾ।
ਉਹ ਇੱਕ ਜਿੱਦਾਂ ਕਿਸੇ ਨੇ ਕਿਹਾ ਹੈਗਾ ਕਿ ਇਹ ਇਹ ਨਿਜ਼ਾਮ ਇੱਦਾਂ ਦਾ, ਜਿਹੜਾ ਨਾ ਰਿਸ਼ਵਤ ਲੈਂਦਾ, ਜਿਹੜਾ ਰਿਸ਼ਵਤ ਲੈਂਦਾ ਨਾ ਸਸਪੈਂਡ ਹੋ ਜਾਂਦਾ, ਉਹ ਰਿਸ਼ਵਤ ਦੇ ਕੇ ਬਰੀ ਹੁੰਦਾ।
ਹਾਂਜੀ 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 ਬਲੀ ਹੁੰਦਾ ਬਿਲਕੁਲ ਸਿਸਟਮ, ਬਿਲਕੁਲ ਪ੍ਰੋਬਲਮ ਹੀ ਸਰ ਸਿਸਟਮ 'ਚ ਹੈ ਸਾਰੀ।
ਇਹ ਸਾਡਾ ਸਿਸਟਮ ਆ, ਹਨਾ ਜੀ? ਇਦਾਂ ਦੀ ਹੱਲ ਗੱਲ ਹੋ ਗਈ ਆ। ਹਮ, ਨਿਜ਼ਾਮ ਨਹੀਂ ਠੀਕ ਨਾ ਜੀ। ਹਮ, ਚਲੋ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ, thank you ਜੀ, Okay.
ਬਿਲਕੁਲ ਜੀ। ਠੀਕ ਹੈ ਜੀ, thank you, thank you sir, thank you so much.
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।